ਇਹ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਖਾਸ ਹੈ ਜਿਹੜੇ ਥੱਕ ਚੁੱਕੇ ਨੇ, ਅੱਕ ਚੁੱਕੇ ਨੇ, ਪੱਕ ਚੁੱਕੇ ਨੇ ਇਹ ਸੋਚ ਸੋਚ ਕੇ ਕਿ ਯਾਰ ਇਹ ਪੇਟ ਕਿਵੇਂ ਘਟੇਗਾ, ਇਹ weight ਕਿਵੇਂ ਘਟੇਗਾ, ਕਿਉਂਕਿ ਬਹੁਤ ਸਾਰੇ ਲੋਕ ਇਹੀ ਕਹਿੰਦੇ ਆ ਕਿ ਜੇ weight ਘਟਾਉਣਾ ਹੈ ਤਾਂ ਘੱਟ ਖਾਓ, ਮਤਲਬ ਘੱਟ ਖਾਓ, weight ਘਟਾਓ। ਲੇਕਿਨ ਨਵਾਂਸ਼ਹਿਰ ਵਿੱਚ ਕਲਾਮ ਰੋਡ ਤੇ ਹੈਲਥ ਰੈਵੋਲਿਊਸ਼ਨ ਨਿਊਟ੍ਰੀਸ਼ਨ ਕਲੱਬ ਵਾਲੇ ਕਹਿੰਦੇ ਆ ਕਿ ਤੁਸੀਂ ਚਾਹੇ ਗੋਲ-ਗੱਪੇ ਖਾਓ, ਤੁਸੀਂ ਚਾਹੇ ਸੈਂਡਵਿਚ ਖਾਓ, ਤੁਸੀਂ ਚਾਹੇ ਪਰੌਂਠੇ ਖਾਓ। ਦੋ ਮਾਵਾਂ ਧੀਆਂ ਨੇ ਜਿਨ੍ਹਾਂ ਨੇ ਇੱਥੋਂ ਗਾਈਡੈਂਸ ਲਈ ਆ ਤੇ ਹੁਣ ਆਪਣੇ ਪਰਿਵਾਰ ਨੂੰ ਤੇ ਰਿਸ਼ਤੇਦਾਰਾਂ ਨੂੰ ਇਹ ਲੱਭਦੀਆਂ ਨਹੀਂ ਪਈਆਂ। ਤਸਵੀਰ ਜ਼ਰਾ ਧਿਆਨ ਨਾਲ ਦੇਖ ਲਓ, ਕਿਉਂਕਿ ਅੰਦਰ ਚੱਲ ਕੇ ਬਹੁਤ ਵੱਡੇ ਖੁਲਾਸੇ ਹੋਣੇ ਆ।
ਹੁਣ ਮੇਰੇ 'ਚ ਬਹੁਤ ਜ਼ਿਆਦਾ ਕੋਨਫੀਡੈਂਸ ਆ ਗਿਆ। ਜਿੱਦਾਂ ਮੈਂ ਪਹਿਲਾਂ ਆਹ ਵਾਲੀ ਫੋਟੋ 'ਚ ਮੇਰੇ 'ਚ ਮਤਲਬ ਮੈਨੂੰ ਬਾਹਰ ਜਾਣ ਤੋਂ ਵੀ ਮੈਨੂੰ ਸ਼ਰਮ ਆਉਂਦੀ ਸੀ ਵੀ ਮੈਂ ਕਿੱਦਾਂ ਦੀ ਹਾਂ, ਅਤੇ ਹੁਣ ਮੇਰੇ 'ਚ ਬਹੁਤ ਜ਼ਿਆਦਾ ਕੋਨਫੀਡੈਂਸ।
ਹੂੰ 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 ਬਹੁਤ ਚੰਗੀ ਹੈ। ਦੇਖੋ, ਤੁਹਾਡੀ ਮਾਂ ਨੇ ਆਪਣੀ ਤਾਂ ਕੇਅਰ ਕੀਤੀ, ਨਾਲ ਦੀ ਨਾਲ ਤੁਹਾਡੀ ਵੀ ਕੀਤੀ ਹੈ।
ਹਾਂਜੀ, ਇਹਦੇ ਕਰਕੇ ਮੈਂ ਜ਼ਿਆਦਾ ਪੰਗਾ ਲਿਆ ਸੀਗਾ। ਜਦੋਂ ਫਿਰ ਪਤਾ ਲੱਗਿਆ ਕਿ ਹਾਂ ਆਪਾਂ ਕੋਈ ਪੰਗਾ ਲੋਟ ਆ ਗਿਆ।
ਪੰਗਾ ਲੋਟ ਆ ਗਿਆ। ਹੂੰ।
ਇਹਨੂੰ ਇੱਦਾਂ ਪਾਣੀ 'ਚ ਡਿਪ ਕਰ ਦੇਣਾ, 1-2 ਮਿੰਟ ਬਾਅਦ ਆਪੇ ਇਹ ਰੈਡੀ ਹੋ ਜਾਂਦੀ ਆ।
ਅੱਛਾ, ਮਤਲਬ ਕੋਸਾ ਪਾਣੀ ਜਾਂ ਵਾਰਮ ਪਾਣੀ ਆਪਾਂ ਕਹਿੰਦੇ ਆ, ਗਰਮ ਪਾਣੀ, ਹੌਟ ਪਾਣੀ ਕਿ ਵਾਰਮ ਪਾਣੀ?
ਹਾਂਜੀ। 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 ਨਹੀਂ, ਮਾੜਾ ਮੋਟਾ ਗਰਮ ਹੋਵੇ, ਕੋਸਾ ਪਾਣੀ ਹੋਵੇ, ਪਰ ਜੇ ਇੱਦਾਂ ਨਹੀਂ ਆਪਾਂ ਲੈ ਸਕਦੇ, ਕਈ ਹੁਣ ਡਰਾਈਵਰ ਵੀਰ ਹੁੰਦੇ ਆ ਹੈ ਨਾ, ਅਤੇ ਉਹ ਨਾਲ ਨਹੀਂ ਚੱਕ ਸਕਦੇ।
ਓਕੇ। ਹੂੰ ਹੂੰ ਹੂੰ
ਆਪਾਂ ਇੱਕ ਜਿੱਦਾਂ ਟੈਬਲੇਟ ਮੂੰਹ 'ਚ ਪਾ ਕੇ ਅਤੇ 300 ml ਪਾਣੀ ਮਗਰੋਂ ਲੈ।
ਜੀ। ਤੁਸੀਂ 32 ਕਿਲੋ ਭਾਰ ਘਟਾਇਆ ਤੇ ਪਰਹੇਜ਼ ਕਿੰਨਾ ਕਰਨਾ ਪਿਆ?
ਹਾਂਜੀ। ਪਰਹੇਜ਼ ਬਿਲਕੁਲ ਵੀ ਨਹੀਂ, ਸਿਰਫ ਦੋ ਟਾਈਮ ਵੋਕ ਕੀਤੀ ਆਪਾਂ, ਸਾਰਾ ਕੁਛ ਖਾ ਪੀ ਕੇ ਆਪਣਾ weight loss ਕੀਤਾ।
ਹੂੰ। ਨਹੀਂ, ਇੰਨਾ ਰੋਜ਼ ਖਾਂਦੇ ਸੀਗੇ ਕਿ ਵਿੱਚ ਚੀਟ ਡੇ ਹੁੰਦਾ ਉਹ ਕਰਦੇ ਸੀਗੇ?
ਨਹੀਂ, ਚੀਟ ਡੇ ਬਿਲਕੁਲ ਨਹੀਂ ਕੀਤਾ। ਕਦੀ ਕਦੀ ਹੋ ਸਕਦਾ ਚਲੋ, ਕਈ ਵਾਰ ਫੈਸਟੀਵਲ ਆਉਂਦੇ ਸੀ ਅਤੇ ਆਪਾਂ ਚੀਟ ਡੇ ਕਰੀਦਾ ਸੀਗਾ।
ਹੂੰ। ਮੈਡਮ ਤਾਂ ਮਾਡਲਿੰਗ ਕਰ ਲਈ ਕਰਾਈ ਜਾਂਦੇ ਆ।
ਨਹੀਂ, ਇਹ ਮਾਡਲਿੰਗ ਨਹੀਂ, ਇਹਨਾਂ ਨੇ ਆਪਣੀ ਮਿਹਨਤ ਨਾਲ, ਨਿਊਟ੍ਰੀਸ਼ਨ ਅਤੇ ਆਪਣੀ ਮਿਹਨਤ ਨਾਲ ਇਹਨਾਂ ਨੇ ਵੀ ਆਪਣਾ weight loss ਕੀਤਾ।
ਹੂੰ।
ਜੋ ਇਹਨਾਂ ਦੀ ਤਮੰਨਾ ਸੀ ਉਹ ਹੁਣ ਤੁਹਾਡੇ ਸਾਹਮਣੇ ਹੀ ਆ।
ਪੂਰੀ ਹੋ ਗਈ।
ਹਾਂਜੀ।
ਮੈਂ ਪੁੱਛਿਆ, ਮੈਂ ਕਿਹਾ ਚਾਚੇ ਭਤੀਜੇ ਦੀ ਫੋਟੋ ਕਿਉਂ ਲਈ ਆ? ਫਿਰ ਮੈਮ ਉਹਨਾਂ ਨੇ ਕੀ ਦੱਸਿਆ ਆਪਾਂ ਸੁਣ ਲੈਂਦੇ ਜੀ। ਮੈਮ
ਨਹੀਂ, ਇਹ ਸੇਮ ਹੀ ਆ। ਇਹ ਪਹਿਲਾਂ weight loss ਕੀਤਾ ਇਹਨਾਂ ਨੇ 55 ਕਿਲੋ, 55 ਵਿੱਚ ਲੈ।
55 ਕਿਲੋ, ਓਕੇ।
ਹਾਂਜੀ।
ਬਿਨਾਂ ਆਪਰੇਸ਼ਨ ਦਾ ਨਹੀਂ ਕਰਾਇਆ, ਡਾਈਟ ਨਾਲ ਹੀ, ਨਿਊਟ੍ਰੀਸ਼ਨ ਨਾਲ ਹੀ?
ਨਹੀਂ ਨਹੀਂ, ਬਿਲਕੁਲ ਨਾਈਟ ਨਿਊਟ੍ਰੀਸ਼ਨ ਨਾਲ ਹੀ।
ਓਕੇ। ਇਹਦੇ ਨਾਲ ਦੀ ਨਾਲ ਮੈਨੂੰ ਦੱਸੋ, ਮੈਂ ਇੱਥੇ ਤਸਵੀਰ ਦੇਖ ਪਾ ਰਿਹਾ ਕਿ ਇੱਕ ਨੌਜਵਾਨ ਪਹਿਲਾਂ ਤੁਸੀਂ ਲਿਖਿਆ ਬਿਫੋਰ ਸੁਕੜਾ ਜਿਹਾ ਆ, ਬਾਅਦ ਚ ਬਹੁਤ ਫਿੱਟ ਹੋ ਗਿਆ।
ਹਾਂਜੀ। ਹਾਂਜੀ।
Weight gain ਕਰਨ ਦਾ ਵੀ ਕੋਈ ਨਿਊਟ੍ਰੀਸ਼ਨ ਹੁੰਦਾ?
ਹਾਂਜੀ, ਸਾਡੇ ਕੋਲ weight loss ਦਾ ਵੀ ਹੈਗਾ, wait gain ਦਾ ਵੀ, ਜਿਹਨੇ weight ਵਧਾਉਣਾ ਹੋਵੇ, ਅਤੇ ਸਾਡੇ ਕੋਲ ਬੱਚਿਆਂ ਲਈ ਵੀ ਆ, ਅਤੇ ਜਿਹਨਾਂ ਦੇ ਬੱਚਿਆਂ ਦੀ ਹਾਈਟ ਨਹੀਂ ਵੱਧਦੀ, ਅਤੇ ਸਾਡੇ ਕੋਲ ਸਕਿੰਨ ਲਈ ਵੀ ਹੈਗਾ, ਅਤੇ ਸਕਿੰਨ ਦੀ ਕੋਈ ਵੀ ਪ੍ਰੋਬਲਮ ਆ, ਸਾਡੇ ਕੋਲ ਸਕਿੰਨ ਲਈ ਵੀ ਹੈਗਾ।
ਹੂੰ ਹੂੰ। ਅੱਛਾ, ਕਹਿੰਦੇ ਕਿ ਇੱਕ ਮਿੱਥ ਹੈ, ਜੇ ਭਾਰ ਵੱਧ ਗਿਆ ਤਾਂ ਔਖਾ ਹੁੰਦਾ ਭਾਰ ਕਰਨਾ ਘੱਟ ਦੋਸਤੋ। ਪਰ Nawanshahr ਕਲਾਮ ਰੋਡ ਤੇ ਹੈਲਥ ਰੈਵੋਲਿਊਸ਼ਨ ਨਿਊਟ੍ਰੀਸ਼ਨ ਕਲੱਬ ਵਾਲੇ ਕਹਿੰਦੇ ਆ, ਤੁਸੀਂ ਗੋਲ ਗੱਪੇ ਖਾਓ, ਤੁਸੀਂ ਬਰਗਰ ਖਾਓ, ਤੁਸੀਂ ਪਰੌਂਠੇ ਖਾਓ, ਤੁਸੀਂ ਸੈਂਡਵਿਚ ਖਾਓ, ਤਾਂ ਵੀ ਭਾਰ ਘੱਟ ਕਰਾਂਗੇ ਝੱਟ ਪੱਟ ਦੋਸਤੋ। ਕਹਿੰਦੇ ਕਿ ਸਾਰਾ ਨੈਚੁਰਲ ਪ੍ਰੋਸੈਸ ਹੈ, ਇਹਦੇ ਵਿੱਚ ਕੋਈ ਨਹੀਂ ਹੈ ਸ਼ਾਰਟਕਟ ਦੋਸਤੋ, ਇਹਦੇ ਵਿੱਚ ਕੋਈ ਨਹੀਂ ਹੈ ਸ਼ਾਰਟਕਟ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ Nawanshahr ਕਲਾਮ ਰੋਡ ਤੇ ਮੌਜੂਦ ਹਾਂ ਔਰ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਖਾਸ ਹੈ ਜਿਹੜੇ ਥੱਕ ਚੁੱਕੇ ਨੇ, ਅੱਕ ਚੁੱਕੇ ਨੇ, ਪੱਕ ਚੁੱਕੇ ਨੇ ਇਹ ਸੋਚ ਸੋਚ ਕੇ ਕਿ ਯਾਰ ਇਹ ਪੇਟ ਕਿਵੇਂ ਘਟੇਗਾ, ਇਹ weight ਕਿਵੇਂ ਘਟੇਗਾ, ਕਿਉਂਕਿ ਬਹੁਤ ਸਾਰੇ ਲੋਕ ਇਹੀ ਕਹਿੰਦੇ ਆ ਕਿ ਜੇ weight ਘਟਾਉਣਾ ਹੈ ਤੇ ਘੱਟ ਖਾਓ, ਮਤਲਬ ਘੱਟ ਖਾਓ, weight ਘਟਾਓ। ਲੇਕਿਨ Nawanshahr ਵਿੱਚ ਕਲਾਮ ਰੋਡ ਤੇ ਹੈਲਥ ਰੈਵੋਲਿਊਸ਼ਨ ਨਿਊਟ੍ਰੀਸ਼ਨ ਕਲੱਬ ਵਾਲੇ ਕਹਿੰਦੇ ਆ ਕਿ ਤੁਸੀਂ ਚਾਹੇ ਗੋਲ-ਗੱਪੇ ਖਾਓ, ਤੁਸੀਂ ਚਾਹੇ ਸੈਂਡਵਿਚ ਖਾਓ, ਤੁਸੀਂ ਚਾਹੇ ਪਰੌਂਠੇ ਖਾਓ, ਰੱਜ ਰੱਜ ਕੇ ਖਾਓ, ਤਾਂ ਵੀ weight ਘਟਾਓ। ਇਹ ਕਿਵੇਂ ਘਟਾਓ, ਆਪਾਂ ਅੰਦਰ ਚੱਲ ਕੇ ਪੁੱਛਾਂਗੇ, ਲੇਕਿਨ ਉਸ ਤੋਂ ਪਹਿਲਾਂ ਨਾਲ ਦੀ ਨਾਲ ਇੱਕ ਖਬਰ ਵੀ ਸਾਂਝੀ ਕਰ ਦਈਏ। ਆਹ ਦੋ ਮਾਵਾਂ ਧੀਆਂ ਨੇ ਜਿਨ੍ਹਾਂ ਨੇ ਇੱਥੋਂ ਗਾਈਡੈਂਸ ਲਈ ਆ ਤੇ ਹੁਣ ਆਪਣੇ ਪਰਿਵਾਰ ਨੂੰ ਤੇ ਰਿਸ਼ਤੇਦਾਰਾਂ ਨੂੰ ਇਹ ਲੱਭਦੀਆਂ ਨਹੀਂ ਪਈਆਂ। ਤਸਵੀਰ ਜ਼ਰਾ ਧਿਆਨ ਨਾਲ ਦੇਖ ਲਓ, ਕਿਉਂਕਿ ਅੰਦਰ ਚੱਲ ਕੇ ਬਹੁਤ ਵੱਡੇ ਖੁਲਾਸੇ ਹੋਣੇ ਆ। ਇਹ ਦੋਵੇਂ ਮਾਵਾਂ ਧੀਆਂ ਜਿਹੜੀਆਂ ਇੱਕ ਦੂਜੇ ਨੂੰ ਮੋਟਾਪੇ ਵਿੱਚ ਕੰਪੀਟੀਸ਼ਨ ਦੇ ਰਹੀਆਂ ਆ, ਇਹ ਲੱਭ ਨਹੀਂ ਰਹੀਆਂ। ਔਰ ਵੈਸੇ ਵੀ ਕਹਿੰਦੇ ਵਿਆਹ ਸ਼ਾਦੀ ਤੇ ਜਾਣਾ ਹੋਵੇ ਬੰਦੇ ਨੂੰ ਸੰਗ ਲੱਗਣ ਲੱਗ ਪੈਂਦੀ ਆ ਕਿ ਯਾਰ ਐਡੇ ਮੋਟੇ ਨਜ਼ਰ ਆ ਰਹੇ ਆ, ਜਾਣਾ ਕਿਵੇਂ ਆ, ਤੇ ਇਹ ਪਤਾ ਨਹੀਂ ਕਿਹੜੀ ਸੰਗ 'ਚ ਕਿੱਧਰ ਗਾਇਬ ਹੋ ਗਈ ਆ। ਅੰਦਰ ਚੱਲ ਕੇ ਲੱਭਣ ਦੀ ਕੋਸ਼ਿਸ਼ ਕਰਦੇ ਆ। ਸੋ ਕਲੱਬ ਦੇ ਅੰਦਰ ਤਾਂ ਅਸੀਂ ਦਾਖਲ ਹੋ ਗਏ, ਲੇਕਿਨ ਇਸ ਮਾਂ ਧੀ ਨੂੰ ਲੱਭਣਾ ਬਹੁਤ ਜ਼ਰੂਰੀ ਹੈ ਕਿ ਇਹ ਗਾਇਬ ਕਿੱਥੇ ਹੋ ਗਈਆਂ। ਤਾਂ ਸਾਥੀਓ, ਇਕੱਲਾ ਮੈਂ ਨਹੀਂ ਇਸ ਮਾਂ ਧੀ ਦੀ ਜੋੜੀ ਨੂੰ ਲੱਭਦਾ ਪਿਆ। ਦੇਖੋ, ਇਹਨਾਂ ਨੇ ਕਲੱਬ ਦੇ ਅੰਦਰ ਵੀ ਉਹਨਾਂ ਦੀ ਫੋਟੋ ਰੱਖੀ ਹੈ। ਭੈਣ ਜੀ, ਕਿੱਥੇ ਗਈ ਇਹ ਮਾਂ ਧੀ ਦੀ ਜੋੜੀ?
ਇਹ ਅਸੀਂ ਹੋਈ ਹਾਂ, ਆਪਾਂ weight ਘਟਾ ਕੇ ਇਦਾਂ ਦੇ ਹੋਏ ਹਾਂ।
ਸਵਾਹ weight ਘਟਾਇਆ, ਤੁਹਾਡੇ ਮੂਹਰੇ ਤਾਂ ਇੰਨਾ ਸਮਾਨ ਪਿਆ, ਗੋਲ-ਗੱਪੇ ਆ, ਸੈਂਡਵਿਚ ਆ, ਪਰੌਂਠੇ ਆ, weight ਤੁਸੀਂ ਤਾਂ ਮੈਨੂੰ ਲੱਗਦਾ ਵਧਾਉਣਾ ਆ।
ਨਹੀਂ ਨਹੀਂ, ਸਾਰਾ ਕੁਝ ਖਾ ਪੀ ਕੇ ਆਪਣਾ weight loss ਕੀਤਾ ਮੈਂ।
ਮੈਂ ਯਕੀਨ ਨਹੀਂ ਕਰਦਾ ਜੀ,
ਨਹੀਂ ਨਹੀਂ, ਬਿਲਕੁਲ ਸਹੀ ਆ।
ਮੈਨੂੰ ਲੱਗਦਾ ਉਹ ਫੋਟੋ ਤੁਹਾਡੀ ਬੇਟੀ ਦੀ ਆ।
ਹਾਂਜੀ, ਇਹ ਮੇਰੀ ਬੇਟੀ ਆ। ਇਹ ਪਹਿਲਾਂ ਇਦਾਂ ਦੀ ਸੀ ਤੇ ਹੁਣ ਇਦਾਂ ਦੀ ਆ।
ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਇਹ ਤੁਹਾਡੀ ਵੱਡੀ ਬੇਟੀ ਹੋਣੀ ਆ, ਇਹ ਛੋਟੀ ਬੇਟੀ ਆ।
ਨਹੀਂ ਨਹੀਂ, ਆਪਣਾ ਇਹਨਾਂ ਨੇ weight loss ਕਰਕੇ, ਆਪਣਾ 25 ਕਿਲੋ weight loss ਕਰਕੇ ਇਦਾਂ ਦੀ ਆ।
ਦੇਖੋ, ਉਹਦੇ ਹੱਥ 'ਚ ਵੀ ਕਿਤੇ ਵਿਆਹ ਤੇ ਗਈ ਆ ਜਾਂ ਪ੍ਰੋਗਰਾਮ ਤੇ ਗਈ, ਉੱਥੇ ਵੀ ਪਲੇਟ ਆ।
ਨਹੀਂ ਨਹੀਂ, ਪਹਿਲਾਂ ਸਾਨੂੰ ਖਾਣ ਪੀਣ ਦਾ ਪਤਾ ਨਹੀਂ ਸੀ।
ਇਹ ਤਾਂ ਵਿਚਾਰੀ ਮੈਨੂੰ ਲੱਗਦਾ ਕੁਝ ਖਾਂਦੀ ਨਹੀਂ।
ਆਪਾਂ ਨਿਊਟ੍ਰੀਸ਼ਨ ਲੈ ਕੇ ਜਦੋਂ weight loss ਕੀਤਾ, ਫਿਰ ਸਾਨੂੰ ਪਤਾ ਲੱਗਾ ਵੀ ਕੀ ਸਹੀ ਆ ਸਾਡੇ ਲਈ, ਕੀ ਗਲਤ ਵਾ।
ਇਹਨਾਂ ਨੇ ਤੁਸੀਂ ਕਹਿੰਦੇ 25 ਕਿਲੋ ਭਾਰ ਘਟਾਇਆ, ਤੁਸੀਂ ਕਿੰਨਾ ਘਟਾਇਆ?
ਹਾਂਜੀ, ਮੈਂ 32 ਕਿਲੋ।
ਇੰਨਾ ਕੁਝ ਖਾ ਕੇ ਪੋਸੀਬਲ ਹੈ?
ਹਾਂਜੀ, ਬਿਲਕੁਲ ਖਾ ਕੇ ਸਾਰਾ ਕੁਛ। ਯੈਸ, ਹਾਂਜੀ।
ਕਿਵੇਂ ਪੋਸੀਬਲ, ਦਿਖਾਓ ਮੈਨੂੰ।
ਆਹ ਸਾਡੀ ਗ੍ਰੀਨ ਟੀ ਆ।
ਇਹ ਟੈਬਲੇਟ ਫਾਰਮ 'ਚ ਆਉਂਦੀ ਆ। ਇਹਨੂੰ ਇੱਦਾਂ ਪਾਣੀ 'ਚ ਡਿਪ ਕਰ ਦੇਣਾ, 1-2 ਮਿੰਟ ਬਾਅਦ ਆਪੇ ਇਹ ਰੈਡੀ ਹੋ ਜਾਂਦੀ ਆ।
ਅੱਛਾ, ਮਤਲਬ ਕੋਸਾ ਪਾਣੀ ਜਾਂ ਵਾਰਮ ਪਾਣੀ ਆਪਾਂ ਕਹਿੰਦੇ ਆ, ਗਰਮ ਪਾਣੀ, ਹੌਟ ਪਾਣੀ ਕਿ ਵਾਰਮ ਪਾਣੀ?
ਹਾਂਜੀ। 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 ਨਹੀਂ, ਮਾੜਾ ਮੋਟਾ ਗਰਮ ਹੋਵੇ, ਕੋਸਾ ਪਾਣੀ ਹੋਵੇ, ਪਰ ਜੇ ਇੱਦਾਂ ਨਹੀਂ ਆਪਾਂ ਲੈ ਸਕਦੇ, ਕਈ ਹੁਣ ਡਰਾਈਵਰ ਵੀਰ ਹੁੰਦੇ ਆ ਹੈ ਨਾ, ਅਤੇ ਉਹ ਨਾਲ ਨਹੀਂ ਚੱਕ ਸਕਦੇ, ਆਪਾਂ ਇੱਕ ਜਿੱਦਾਂ ਟੈਬਲੇਟ ਮੂੰਹ 'ਚ ਪਾ ਕੇ ਅਤੇ 300 ml ਪਾਣੀ ਮਗਰੋਂ ਲੈ ਸਕਦੇ ਹਾਂ।
ਓਕੇ। ਹੂੰ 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 ਜੀ, ਠੀਕ ਹੈ ਜੀ।
ਹਾਂਜੀ।
ਤੇ ਤੁਹਾਡੀ ਟੀ ਬਣ ਜਾਏਗੀ।
ਹਾਂਜੀ, ਅਤੇ ਇਹਨੂੰ ਗਰੀਨ ਟੀ ਕਹਿੰਦੇ ਆ।
ਕਿਹੜੀ ਟੀ ਕਹਿੰਦੇ ਤੁਸੀਂ ਇਹਨੂੰ?
ਇਹ ਸਾਡਾ ਮੈਟਾਬੋਲਿਜ਼ਮ ਫਾਸਟ ਕਰਦੀ ਆ।
ਗ੍ਰੀਨ ਟੀ ਹੈ ਜੀ। ਓਕੇ ਜੀ।
ਹਾਂਜੀ, ਅਤੇ ਆਹ ਸਾਡੀ ਹੈਗੀ ਆ ਕੌਫੀ।
ਹੂੰ
ਜਿੱਦਾਂ ਇਹਨੂੰ ਗਰਮ ਪਾਣੀ 'ਚ ਇੱਦਾਂ ਇੱਕ ਚਮਚ ਪਾ ਕੇ ਕੌਫੀ ਤਿਆਰ ਆ।
ਹੂੰ
ਇਹ
ਅੱਛਾ, ਮਤਲਬ ਜਿਹਨਾਂ ਨੂੰ ਕ੍ਰੇਵਿੰਗ ਹੁੰਦੀ ਹੈ, ਕਾਫੀ ਬਿਨਾਂ ਰਿਹਾ ਨਹੀਂ ਜਾਂਦਾ।
ਹਾਂਜੀ, ਜਿਹੜੇ ਚਾਹ ਨੂੰ ਜ਼ਿਆਦਾ ਕਰੇਵਿੰਗ ਹੁੰਦੀ ਆ, ਜਿੱਦਾਂ ਇਹ ਸਾਡੇ weight loss ਕਰਨ 'ਚ ਸਾਨੂੰ ਹੈਲਪ ਕਰਦੀ ਆ।
ਹੂੰ ਰੰਗ ਬਹੁਤ ਸੋਹਣਾ ਚੜਿਆ ਜੀ ਇਹਦਾ ਮਿੰਟੋ ਮਿੰਟ ਹੀ।
ਹਾਂਜੀ, ਇਹ ਬਸ ਬਿਲਕੁਲ ਤਿਆਰ ਹੁਣ ਆਪਾਂ ਪੀ ਸਕਦੇ ਹਾਂ ਇਹ ਨਾ।
ਮੈਂ ਮਿੰਟ ਮਿੰਟ ਹੀ ਸਕਿਨ ਤੋਂ ਸਕਿਨ ਹੀ ਹੋ ਗਿਆ ਕੰਮ।
ਹਾਂਜੀ ਹਾਂਜੀ।
ਅੱਛਾ, ਤੁਸੀਂ ਦੱਸ ਦਿਓ, ਤੁਸੀਂ 32 ਕਿਲੋ ਭਾਰ ਘਟਾਇਆ ਤਾਂ ਪਰਹੇਜ਼ ਕਿੰਨਾ ਕਰਨਾ ਪਿਆ?
ਹਾਂਜੀ। ਪਰਹੇਜ਼ ਬਿਲਕੁਲ ਵੀ ਨਹੀਂ, ਸਿਰਫ ਦੋ ਟਾਈਮ ਵੋਕ ਕੀਤੀ ਆਪਾਂ, ਸਾਰਾ ਕੁਛ ਖਾ ਪੀ ਕੇ ਆਪਣਾ weight loss ਕੀਤਾ।
ਨਹੀਂ, ਇੰਨਾ ਰੋਜ਼ ਖਾਂਦੇ ਸੀਗੇ ਕਿ ਵਿੱਚ ਚੀਟ ਡੇ ਹੁੰਦਾ ਉਹ ਕਰਦੇ ਸੀਗੇ?
ਨਹੀਂ, ਚੀਟ ਡੇ ਬਿਲਕੁਲ ਨਹੀਂ ਕੀਤਾ। ਕਦੀ ਕਦੀ ਹੋ ਸਕਦਾ ਚਲੋ, ਕਈ ਵਾਰ ਫੈਸਟੀਵਲ ਆਉਂਦੇ ਸੀ ਅਤੇ ਆਪਾਂ ਚੀਟ ਡੇ ਕਰੀਦਾ ਸੀਗਾ, ਅਤੇ ਵੈਸੇ ਨਹੀਂ।
ਹੂੰ ਹੂੰ ਅਮੂਮਨ ਇਹ ਇੱਕ ਮਿੱਥ ਬਣੀ ਹੋਈ ਹੈ ਕਿ ਜੇ ਭਾਰ ਘਟਾਉਣਾ ਰੋਟੀ ਛੱਡਣੀ ਪੈਣੀ ਹੈ। ਬਹੁਤ ਸਾਰੇ ਲੋਕ ਭੁੱਖੇ ਵੀ ਰਹਿੰਦੇ ਆ ਕਿ ਆਪਾਂ ਪੇਟ ਖਾਲੀ ਰੱਖੀਏ ਤਾਂ ਸ਼ਾਇਦ ਭਾਰ ਘਟ ਜਾਵੇ। ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ ਨਹੀਂ, ਬਿਲਕੁਲ ਹੀ। ਜੇ ਆਪਾਂ ਭੁੱਖੇ ਰਹਿੰਦੇ ਹਾਂ, ਸਾਨੂੰ ਵੀਕਨੈਸ ਬਹੁਤ ਆਉਂਦੀ ਆ।
ਹੂੰ ਹੂੰ
ਪਹਿਲਾਂ ਮੈਂ ਵੀ ਕਈ ਵਾਰ ਟਰਾਈ ਕੀਤਾ ਭੁੱਖੇ ਰਹਿ ਕੇ weight loss ਕਰਨ ਦਾ, ਕਦੀ ਹਲਦੀ ਵਾਲੇ ਪਾਣੀ, ਕਦੇ ਜੀਰੇ ਵਾਲੇ ਪਾਣੀ, ਪਰ ਉਹਦੇ ਨਾਲ weight ਨਹੀਂ ਲੋਸ ਹੁੰਦਾ, ਆਪਾਂ ਨੂੰ ਵੀਕਨੈਸ ਆਉਂਦੀ ਆ, ਉਹਦੇ ਕਰਕੇ ਪ੍ਰੋਬਲਮ ਬਹੁਤ ਆਉਂਦੀਆਂ।
ਹੂੰ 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 ਇਹਦੇ ਵਿੱਚ ਕਿੰਨੀ ਮੀਲ ਦਿੰਦੇ ਹੋ ਨਾਲ ਦੀ ਨਾਲ ਤੁਸੀਂ?
ਇਹਦੇ ਵਿੱਚ ਆਪਾਂ 12 ਮੀਲ ਦਿੰਦੇ ਇੱਕ ਦਿਨ ਦੀਆਂ।
12 ਮੀਲ। ਉਹ ਖਾਣੀ ਕਿੱਦਾਂ ਜੀ?
ਹਾਂਜੀ, ਉਹ ਆਪਾਂ ਘੰਟੇ ਘੰਟੇ ਬਾਅਦ ਯੂਜ਼ ਟੂ ਹੋਈ ਜਾਂਦਾ ਬੰਦਾ।
ਮਤਲਬ ਛਡਾਉਂਦੇ ਤੁਸੀਂ ਕੁਝ ਨਹੀਂ?
ਨਹੀਂ ਨਹੀਂ, ਕੁਛ ਨਹੀਂ ਛਡਾਉਂਦੇ। ਆਲੂ ਵਾਲੇ ਪਰੌਂਠੇ, ਸੈਂਡਵਿਚ, ਗੋਲ-ਗੱਪੇ ਵਗੈਰਾ, ਜੋ ਸੀਜ਼ਨ ਦੇ ਹਿਸਾਬ ਨਾਲ ਸਬਜ਼ੀ ਆ, ਸਾਰਾ ਕੁਛ ਖਾ ਪੀ ਕੇ ਆਪਣਾ weight loss ਕਰਾਈਦਾ।
ਹੂੰ ਹੂੰ
40% ਸਾਡੀ ਜਿੱਦਾਂ 40% ਸਾਡਾ ਨਿਊਟ੍ਰੀਸ਼ਨ ਹੁੰਦਾ, 60% ਸਾਡੀ ਘਰ ਦੀ ਡਾਈਟ ਹੁੰਦੀ ਆ।
ਹੂੰ ਹੁਣ ਚਲੋ ਜਦੋਂ ਅਸੀਂ ਚਲੇ ਜਾਣਾ ਤਾਂ ਉਹਦੇ ਗੋਲ ਗੱਪੇ ਖਾ ਸਕਦੇ ਤੁਸੀਂ ਕਿ ਸਿਰਫ ਦਿਖਾਉਣ ਨੂੰ ਰੱਖੇ ਆ?
ਹਾਂਜੀ। ਨਹੀਂ ਨਹੀਂ, ਆਪਾਂ ਖਾਣੇ ਆ, ਤੁਹਾਨੂੰ ਖਾ ਕੇ ਦਿਖਾ ਦਿੰਦੇ ਆਪਾਂ।
ਖਾਣ। ਅੱਛਾ, ਇੱਕ ਨਾ ਤੁਹਾਡੀ ਹੁਣ ਸਕਰੀਨ ਤੇ ਤਸਵੀਰ ਚੱਲ ਰਹੀ ਹੈ।
ਹਾਂਜੀ।
ਤੁਹਾਡੀ ਜਿਹੜੀ ਪਹਿਲੀ ਤਸਵੀਰ ਮੈਂ ਦੇਖ ਪਾ ਰਿਹਾ, ਆਹ ਤਸਵੀਰ ਵੀ ਇੱਕ ਸਕਰੀਨ ਤੇ ਹੋਰ ਤਸਵੀਰ ਵੀ ਚੱਲਦੀ ਆ, ਉਹਦੇ ਵਿੱਚ ਤਾਂ ਤੁਸੀਂ ਬਹੁਤ ਜ਼ਿਆਦਾ ਫੈਟ ਹੋ।
ਹਾਂਜੀ।
ਇਮੇਜਿਨ ਵੀ ਨਹੀਂ ਕਰ ਸਕਦਾ ਬੰਦਾ ਕਿ ਤੁਸੀਂ ਇੰਨਾ weight ਘਟਾਇਆ। ਇਹ ਮਤਲਬ ਤੁਸੀਂ ਆਪਣੇ ਪ੍ਰੋਡਕਟਸ ਨਾਲ ਹੀ ਘਟਾਇਆ ਹੈ ਕਿ ਨਾਲ ਕੁਝ ਹੋਰ ਕੋਈ ਕਈ ਨਾ ਆਪਰੇਟ ਵੀ ਕਰਾ ਲੈਂਦੇ, ਬਾਈਪਾਸ ਕਰਾ ਲੈਂਦੇ ਆ, ਕੁਝ ਇਦਾਂ ਦੀ ਚੀਜ਼ ਤਾਂ ਨਹੀਂ ਕਰਾਈ?
ਹਾਂਜੀ। ਨਹੀਂ ਨਹੀਂ, ਬਿਲਕੁਲ ਵੀ ਨਹੀਂ। ਆਪਾਂ 60% ਸਾਡੀ ਹੋਮ ਡਾਈਟ ਆ, 40% ਨਾਲ ਨਿਊਟ੍ਰੀਸ਼ਨ ਨਾਲ ਲੈ ਕੇ ਮੈਂ 4 ਕਿੱਲੋ, 4 ਮਹੀਨਿਆਂ 'ਚ 32 ਕਿਲੋ weight loss ਕੀਤਾ।
ਓਕੇ। 4 ਮਹੀਨਿਆਂ 'ਚ 32 ਕਿਲੋ weight, ਤੇ ਐਵਰੇਜ ਮਹੀਨਾ ਕਿੰਨਾ ਹੋ ਗਿਆ ਜੀ ਫਿਰ?
32 ਕਿਲੋ weight loss ਕੀਤਾ। 8 8 ਕਿਲੋ।
8 ਕਿਲੋ। ਤੇ ਵੀਕਨੈਸ ਕੋਈ ਕਮੀ ਪੇਸ਼ੀ?
ਵੀਕਨੈਸ ਨਹੀਂ, ਮੈਨੂੰ ਪਹਿਲਾਂ ਪ੍ਰੋਬਲਮਾਂ ਬਹੁਤ ਸੀਗੀਆਂ ਮੇਰੇ, ਜਿੱਦਾਂ ਪੈਰਾਂ 'ਚ ਪੇਨ ਹੁੰਦੀ ਸੀ, ਮਾਈਗ੍ਰੇਨ ਦੀ ਪ੍ਰੋਬਲਮ ਸੀ, ਥਾਇਰਾਇਡ ਸੀ, ਬਹੁਤ ਜ਼ਿਆਦਾ ਹੀ ਪ੍ਰੋਬਲਮ ਸੀ।
ਹੂੰ
ਮੈਂ ਸਮਝ ਲਓ ਇੱਕ ਤਰ੍ਹਾਂ ਦੀ ਬੈੱਡ 'ਤੇ ਸੀਗੀ। ਜਦੋਂ ਤੋਂ ਮੈਂ ਨਿਊਟ੍ਰੀਸ਼ਨ ਲਿਆ, ਆਪਣਾ weight loss ਕੀਤਾ ਅਤੇ ਐਨ ਵਧੀਆ ਫਿੱਟ ਹੋ ਕੇ ਵਧੀਆ।
ਹੂੰ ਅੱਛਾ, ਲੋਕ ਤਾਂ ਇਹ ਕਹਿੰਦੇ ਕਿ ਜੇ ਭੁੱਖੇ ਰਹੀਏ ਤਾਂ ਸਿਰ ਦੁਖਦਾ,
ਨਹੀਂ, ਬਿਲਕੁਲ ਵੀ ਨਹੀਂ ਇਹ ਤਾਂ।
ਪਰ ਮੀਲਸ ਦੀ ਗੱਲ ਕਰੀਏ, ਮੀਲਸ ਜਿਹੜੇ ਤੁਹਾਡੇ ਕੋਲ ਇੱਥੇ ਨਿਊਟ੍ਰੀਸ਼ਨ ਡਾਈਟ ਲੈਣ ਆਉਂਦੇ ਆ, ਉਹਨਾਂ ਨੂੰ ਤੁਸੀਂ ਮੀਲਸ ਲਈ ਕਿਵੇਂ ਗਾਈਡ ਕਰਦੇ ਹੋ?
ਆਪਾਂ ਉਹਨਾਂ ਨੂੰ ਸਵੇਰ ਨੂੰ ਆਪਾਂ ਉਹਨਾਂ ਨੂੰ ਇਹ ਸੁਜੈਸਟ ਕਰਦੇ ਹਾਂ ਕਿ ਸਵੇਰ ਨੂੰ ਸਾਨੂੰ ਡੇਲੀ weight ਆਉਣਾ ਚਾਹੀਦਾ 5 ਤੋਂ 6 ਦੇ ਵਿੱਚ ਵਿੱਚ।
ਹੂੰ
ਡੇਲੀ ਉਹਨਾਂ ਨੇ weight ਭੇਜਣਾ ਹੁੰਦਾ, ਆਪਾਂ ਡੇਲੀ ਡੇਲੀ ਉਹਨਾਂ ਨੂੰ ਡਾਈਟ ਡਿਜ਼ਾਈਨ ਕਰਕੇ ਦਿੰਦੇ ਹਾਂ ਡੇਲੀ। ਅਤੇ ਉਹਨਾਂ ਦੇ ਵਿੱਚ ਆਪਾਂ ਜਿੱਦਾਂ ਸੈਲਡ ਵੀ ਹੁੰਦਾ ਆ, ਫਰੂਟ ਵੀ ਹੁੰਦਾ ਆ ਅਤੇ ਰੋਟੀ ਵਗੈਰਾ ਹੁੰਦੀ ਆ ਅਤੇ
ਹੂੰ ਹੂੰ ਠੀਕ ਹੈ ਜੀ। ਮਤਲਬ ਜਿਵੇਂ ਤੁਸੀਂ ਕੌਫੀ ਦਾ ਇੱਕ ਗਲਾਸ ਦੱਸਿਆ, ਇਹਨੂੰ ਵੀ ਇੱਕ ਮੀਲ 'ਚ ਆਪਾਂ ਗਿਣ ਲੈਂਦੇ ਹਾਂ।
ਹਾਂਜੀ। ਹਾਂਜੀ, ਇਹ ਵੀ ਮੀਲ 'ਚ ਹੀ ਆ ਜਾਂਦੇ। ਇਹ ਵੀ ਆਪਾਂ ਸਾਰਿਆਂ ਨੂੰ ਨਹੀਂ ਦਿੰਦੇ, ਜਿਨ੍ਹਾਂ ਨੂੰ ਚਾਹ ਦੀ ਕਰੇਵਿੰਗ ਜ਼ਿਆਦਾ ਹੁੰਦੀ ਆ, ਉਹ ਲੈ ਸਕਦੇ ਆ।
ਹੂੰ ਮਤਲਬ ਮੰਨ ਲਓ ਕੋਈ ਸ਼ੇਕ ਪੀ ਰਿਹਾ, ਕੋਈ ਕੌਫੀ ਪੀ ਰਿਹਾ, ਧਰਾਸ ਰਹਿੰਦਾ ਸ਼ੇਕ ਪੀ ਕੇ, ਕੌਫੀ ਪੀ ਕੇ ਐਨਰਜੀ ਆਉਂਦੀ ਹੈ?
ਹਾਂਜੀ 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 ਹਾਂਜੀ, ਬਿਲਕੁਲ। ਬਿਲਕੁਲ ਐਨਰਜੀ ਆਉਂਦੀ ਆ ਜੀ, ਬਿਲਕੁਲ ਵੀਕਨੈਸ ਨਹੀਂ ਆਉਂਦੀ ਹੈਗੀ। ਇਹ ਆਪਾਂ ਦੀ ਗਰੀਨ ਟੀ ਆ, ਇਹ ਮੈਟਾਬੋਲਿਜ਼ਮ ਫਾਸਟ ਕਰਦੀ ਆ, ਸਾਡੇ ਖਾਧਾ ਪੀਤਾ ਹਜ਼ਮ ਕਰਦੀ ਆ।
ਮਤਲਬ ਜੀ। ਮੈਂ ਆਪਣੇ ਪਰਿਵਾਰਕ ਜੀਆਂ ਨੂੰ ਦੱਸ ਦੇਵਾਂ ਕਿ ਆਪਾਂ ਮੈਮ ਉਹਨਾਂ ਕੋ ਆਏ ਆ, ਕੱਲਾ ਇਨੀ weight ਘਟਾਇਆ ਨਹੀਂ ਹੈ, ਆਪਣੇ ਆਪ ਨੂੰ ਸਟਰੋਂਗ, ਕੱਲਾ ਆਪਣੇ ਆਪ ਨੂੰ ਨਹੀਂ ਕੀਤਾ, ਆਪਣੀ ਫੈਮਿਲੀ ਨੂੰ ਨਹੀਂ ਕੀਤਾ, ਇਹ ਤੁਹਾਨੂੰ ਵੀ ਸਟਰੋਂਗ ਕਰਨਾ ਚਾਹੁੰਦੇ ਆ, ਤੁਹਾਨੂੰ ਵੀ ਗਾਈਡ ਕਰਨਾ ਚਾਹੁੰਦੇ ਆ ਕਿ ਤੁਸੀਂ ਕਿਵੇਂ ਆਪਣਾ weight ਘਟਾ ਸਕਦੇ ਹੋ ਸਟਰੋਂਗ ਰਹਿ ਕੇ, ਆਪਣੀ ਇਮਿਊਨਿਟੀ ਨੂੰ ਬੂਸਟ ਕਰਕੇ। ਹਾਲਾਂਕਿ ਜਦ ਮੈਂ ਪਹਿਲੀ ਵਾਰ ਇਹਨਾਂ ਦੇ ਕਲੱਬ 'ਚ ਆਇਆ ਤਾਂ ਮੈਂ ਪੁੱਛਿਆ, ਮੈਂ ਕਿਹਾ ਚਾਚੇ ਭਤੀਜੇ ਦੀ ਫੋਟੋ ਕਿਉਂ ਲਈ ਆ? ਫਿਰ ਮੈਮ ਉਹਨਾਂ ਨੇ ਕੀ ਦੱਸਿਆ, ਆਪਾਂ ਸੁਣ ਲੈਂਦੇ ਜੀ। ਮੈਮ,
ਨਹੀਂ, ਇਹ ਸੇਮ ਹੀ ਆ। ਇਹ ਪਹਿਲਾਂ weight loss ਕੀਤਾ ਇਹਨਾਂ ਨੇ 55 ਕਿਲੋ, 55 ਵਿੱਚ ਹਾਂਜੀ।
55 ਕਿਲੋ, ਓਕੇ, ਬਿਨਾਂ ਆਪਰੇਸ਼ਨ ਦਾ ਨਹੀਂ ਕਰਾਇਆ, ਡਾਈਟ ਨਾਲ ਹੀ, ਨਿਊਟ੍ਰੀਸ਼ਨ ਨਾਲ ਹੀ।
ਨਹੀਂ ਨਹੀਂ, ਬਿਲਕੁਲ ਨਾਈਟ ਨਿਊਟ੍ਰੀਸ਼ਨ ਵਾਲੀ।
ਓਕੇ, ਤੇ ਬਾਕੀ ਹੋਰ ਵੀ ਤਸਵੀਰਾਂ ਦਿਖਾ ਦਈਏ।
ਹਾਂਜੀ। ਹਾਂਜੀ, ਅਤੇ ਬਾਕੀ ਆ ਮੇਰੀ ਗੁੜੀਆ ਦੀ ਆ। ਹਾਂਜੀ, ਇਹਨਾਂ ਦਾ ਅਵਿੰਦਰ ਕੌਰ।
ਇਹਨਾਂ ਦਾ ਨਾਂ ਕੀ ਹੈ? ਅਵਿੰਦਰ ਕੌਰ ਜੀ।
ਹਾਂਜੀ।
ਇੱਧਰ ਤਸਵੀਰ ਵੀ ਇੱਕ ਮੇਰੇ ਖਿਆਲ ਉਹ ਵੀ ਬੇਟੀ ਦੀ ਹੈ ਨਾ?
ਹਾਂਜੀ, ਇਹ ਵੀ ਇਹਨਾਂ ਦੀ ਆ। ਅਤੇ ਇਹਨਾਂ ਨੇ ਵੀ ਆਪਣਾ 20 ਕਿਲੋ weight loss ਕੀਤਾ ਆ।
ਠੀਕ ਹੈ ਮੈਮ, ਇੱਕ ਵਾਰੀ ਹੁਣ ਆਪਾਂ ਕਲੀਅਰ ਵੀ ਕਰ ਦਈਏ ਆਪਣੇ ਪਰਿਵਾਰਕ ਮੈਂਬਰਾਂ ਨੂੰ, ਆਪਾਂ ਖੜੇ ਕਿੱਥੇ ਆ ਤੇ ਤੁਹਾਡਾ ਨਾਮ ਕੀ ਹੈ?
ਹਾਂਜੀ। ਮੇਰਾ ਨਾਂ ਸੁਖਵਿੰਦਰ ਆ। ਆਪਾਂ ਕਲਾਮ ਰੋਡ, ਗਲੀ ਨੰਬਰ 8 ਦੇ ਮੋਹਰੇ ਮੇਰਾ ਕਲੱਬ ਆ ਅਤੇ ਹੈਲਥ ਰੈਵਲੇਸ਼ਨ ਨਿਊਟ੍ਰੀਸ਼ਨ ਕਲੱਬ ਦਾ ਨਾਮ ਆ।
ਠੀਕ ਹੈ ਜੀ।
ਅਤੇ ਜਿਹਨੇ ਵਿਜ਼ਿਟ ਕਰਕੇ ਲੈਣਾ, ਵਿਜ਼ਿਟ ਕਰਕੇ ਵੀ ਲੈ ਸਕਦੇ ਆ।
ਠੀਕ ਹੈ ਜੀ।
ਜਿਹੜੇ ਫੋਰਨ ਕੰਟਰੀ 'ਚ ਆ ਅਤੇ ਉਹ ਵੀ ਲੈ ਸਕਦੇ ਆ। ਸਾਨੂੰ ਆਪਣਾ WhatsApp number, height ਅਤੇ weight ਲਿਖ ਕੇ ਭੇਜ ਦਿਓ, ਸਾਨੂੰ ਇਨਫੋਰਮ ਕਰਨਾ, ਆਪਾਂ ਕਾਲ ਕਰਾਂਗੇ।
ਠੀਕ ਹੈ ਜੀ। ਮੰਨ ਲਓ ਕਈਆਂ ਨੂੰ ਜਿੱਦਾਂ ਨਾ ਬਹੁਤ ਸਾਰੀਆਂ ਦਿੱਕਤਾਂ ਹੁੰਦੀਆਂ, ਜਿਵੇਂ ਤੁਸੀਂ ਤੁਹਾਨੂੰ ਮਾਈਗ੍ਰੇਨ ਸੀ, ਕਈਆਂ ਨੂੰ ਬੀਪੀ ਦੀ ਦਿੱਕਤ ਹੁੰਦੀ ਹੈ, ਕਈਆਂ ਨੂੰ ਸ਼ੂਗਰ ਹੁੰਦੀ ਹੈ, ਉਹ ਡਰਦੇ ਆ ਕਿ ਅਸੀਂ ਨਿਊਟ੍ਰੀਸ਼ਨ ਵਾਲੇ ਪਾਸੇ ਜਾਈਏ ਕਿ ਨਾ ਜਾਈਏ।
ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਕੀ ਲੱਗਦਾ ਕਿੰਨਾ ਕੁ ਸੁਰੱਖਿਅਤ ਹੈ?
ਨਹੀਂ, ਬਿਲਕੁਲ 100% ਸੁਰੱਖਿਅਤ ਆ, ਕਿਉਂਕਿ ਆਪਾਂ ਆਪਣੇ ਦੋਨਾਂ 'ਤੇ ਜੇ ਕੋਈ ਇਹਦਾ ਸਾਈਡ ਇਫੈਕਟ ਹੋ ਗਿਆ, ਆਪਣਾ ਆਪਣੇ ਬੱਚੇ 'ਤੇ ਕਿਉਂ ਇੰਪਲੀਮੈਂਟ ਕਰੀਏ, ਹੈ ਨਾ? ਹਾਂਜੀ।
ਹਾਂ, ਵੱਡਾ ਸਵਾਲ ਹੈ।
ਹਾਂ।
ਇੱਕ ਮਾਂ ਲਈ ਉਸਦੇ ਬੱਚੇ ਤੋਂ ਵੱਧ ਕੀਮਤੀ ਹੋਰ ਕੁਝ ਨਹੀਂ।
ਹਾਂਜੀ।
ਮਤਲਬ ਪਹਿਲਾਂ ਤੁਸੀਂ ਆਪ ਆਪਣੇ ਤੇ ਰਿਜ਼ਲਟ ਦੇਖਿਆ, ਫਿਰ ਬੇਟੀ ਤੇ।
ਨਹੀਂ ਨਹੀਂ, ਆਪਾਂ ਇਕੱਠਿਆਂ ਨੇ ਜੁਆਇਨ ਕੀਤਾ, ਇਕੱਠਿਆਂ ਨੇ ਛੱਡਿਆ।
ਹਾਂ।
ਸਾਨੂੰ ਸਾਲ ਹੋ ਗਿਆ ਛੱਡੇ ਨੂੰ ਵੀ, ਪਿਛਲੇ ਸਾਲ ਆਪਾਂ ਕੀਤਾ ਸੀਗਾ ਅਤੇ ਮੁੜ ਕੇ weight ਵੀ ਨਹੀਂ ਗੇਨ ਹੋਇਆ, ਉੱਦਾਂ ਦੇ ਫਿੱਟ ਆ।
ਹੂੰ ਹੂੰ ਹਾਂ, ਮੈਂ ਇਹ ਵੀ ਸਵਾਲ ਲੈਣਾ ਸੀਗਾ ਕਿ ਮੰਨ ਲਓ ਬੰਦਾ ਕਹਿੰਦਾ ਕਿ ਮੈਂ ਇੱਕ ਵਾਰੀ ਨਿਊਟ੍ਰੀਸ਼ਨ ਲੈ ਲਿਆ 6 ਮਹੀਨੇ ਤੇ ਮੇਰਾ ਡਿਜ਼ਾਇਰ ਰਿਜ਼ਲਟ ਆ ਗਿਆ, ਹੁਣ ਮੁੜ ਕੇ ਤਾਂ ਨਾ ਵੱਧ ਜਾਊ, ਛੱਡ ਸਕਦੇ ਆ?
ਨਹੀਂ, ਬਿਲਕੁਲ ਵੀ ਨਹੀਂ। ਹਾਂਜੀ, ਜਿੰਨਾ ਆਪਣਾ ਆਈਡਲ weight 'ਤੇ ਕਰਕੇ ਆਪਾਂ ਛੱਡ ਸਕਦੇ ਨਿਊਟ੍ਰੀਸ਼ਨ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਬਾਅਦ 'ਚ।
ਕੋਈ ਐਡਿਕਸ਼ਨ ਤਾਂ ਨਹੀਂ ਹੁੰਦੀ?
ਨਹੀਂ ਨਹੀਂ, ਬਿਲਕੁਲ ਵੀ ਨਹੀਂ ਹੈਗੀ।
ਕੋਈ ਸਾਈਡ ਇਫੈਕਟ?
ਨਹੀਂ, ਬਿਲਕੁਲ ਵੀ ਨਹੀਂ, ਜ਼ੀਰੋ ਸਾਈਡ ਇਫੈਕਟ ਇਹਦਾ।
ਅੱਛਾ, ਆਪਣੀ ਆਪਣੀ ਇੱਕ ਵਾਰੀ ਫੋਟੋ ਫੜ ਸਕਦੇ ਆ? ਤੁਸੀਂ ਫੜਿਓ।
ਆ ਤੁਸੀਂ ਫੜਿਓ। ਆ ਇਹ ਪਹਿਲਾਂ ਹੁੰਦੇ ਸੀਗੇ ਜੀ, ਮਤਲਬ ਮੂਲ ਰੂਪ ਚ ਪਹਿਲਾਂ ਇਦਾਂ ਹੁੰਦੇ ਸੀਗੇ, ਲੇਕਿਨ ਹੁਣ ਇਹਨਾਂ ਨੇ ਮਿਹਨਤ ਕਰਕੇ, ਆਹ ਦਿਖਾਓ ਜੀ ਤਸਵੀਰ ਜ਼ੂਮ ਇਨ ਕਰਕੇ। ਆਹ ਤਾਂ ਮੈਨੂੰ ਤੁਹਾਡੇ ਮੰਮੀ ਲੱਗਦੇ ਹੁਣ।
ਨਹੀਂ, ਇਹ ਇੱਕ ਸਾਲ ਪਹਿਲਾਂ ਮੈਂ ਇੱਦਾਂ ਦੀ ਸੀ।
ਇਹ ਤੁਸੀਂ ਆਪ ਹੀ ਆ? ਹੁਣ ਇੱਕ ਸਾਲ ਪਹਿਲਾਂ?
ਹਾਂਜੀ।
ਹੁਣ ਤੁਸੀਂ ਦੋਨੇ ਭੈਣਾਂ ਲੱਗਦੀਆਂ।
ਹਾਂਜੀ।
ਇਹ ਤੁਸੀਂ ਸੀਗੇ ਅਵਿੰਦਰ ਪਹਿਲਾਂ?
ਹਾਂਜੀ।
ਅੱਛਾ, ਔਖਾ ਕਿੰਨਾ ਸੀਗਾ, ਕਿਉਂਕਿ ਤੁਸੀਂ ਹਲੇ ਟੀਨੇਜ 'ਚ ਹੋ, ਕਿੰਨਾ ਕੁ ਔਖਾ ਸੀਗਾ ਜਦੋਂ ਇਸ ਤਰ੍ਹਾਂ ਦੇ ਹੁੰਦੇ ਸੀਗੇ ਕਿ ਵੇਲੇ ਸਕੂਲ 'ਚ?
ਮੈਨੂੰ ਸਕੂਲ 'ਚ ਵੀ ਬਹੁਤ ਜ਼ਿਆਦਾ ਔਖਾ ਲੱਗਦਾ ਸੀ। ਸਕੂਲ 'ਚ ਵੀ ਮੈਨੂੰ ਕਈ ਮਤਲਬ ਕੁੜੀਆਂ ਛੇੜਦੀਆਂ ਸੀ ਵੀ ਤੂੰ ਕਿੰਨੀ ਮੋਟੀ ਆ, ਮੋਟੋ ਮੋਟੋ ਕਹਿ ਕੇ ਮੈਨੂੰ ਸਾਰੇ ਕਹਿੰਦੇ ਸੀ।
ਸੰਗ ਆਉਂਦੀ ਸੀ ਉਦੋਂ?
ਹਾਂਜੀ, ਬਹੁਤ ਜ਼ਿਆਦਾ।
ਤੇ ਇਹ ਜਦੋਂ ਹੁਣ weight reduce ਕਰ ਲਿਆ, ਹੁਣ ਸਾਰੇ ਕਹਿੰਦੇ ਨਹੀਂ ਕਿ ਬਹੁਤ ਤਕੜੀ ਅਚੀਵਮੈਂਟ ਹੈ?
ਹਾਂਜੀ ਹਾਂਜੀ, ਸਾਰੇ ਕਹਿੰਦੇ ਆ।
ਟੀਚਰਸ ਵੀ ਕਹਿੰਦੇ ਨੇ ਵੀ ਅਵਿੰਦਰ, ਤੂੰ ਕਿੱਦਾਂ ਪਤਲੀ ਹੋ ਗਈ, ਸਾਨੂੰ ਵੀ ਦੱਸ?
ਹਾਂਜੀ। ਹਾਂਜੀ।
ਪੁੱਛਦੇ ਆ ਲੋਕ?
ਹਾਂਜੀ।
ਤੇ ਜਿੱਦਾਂ ਤੁਹਾਡੀ ਮੰਮੀ ਨੇ ਹੁਣ ਇੱਥੇ ਆ ਸਜਾਈ ਹੋਈ ਹੈ, ਟੇਬਲ ਨੂੰ ਸਜਾਇਆ ਹੋਇਆ ਹੈ, ਤੇ ਇਹ ਚੀਜ਼ਾਂ ਖਾ ਸਕਦੇ ਹੋ, ਪੱਕਾ ਤਾਂ ਨਹੀਂ ਛੱਡਿਆ?
ਨਹੀਂ, ਅਸੀਂ ਹੁਣ ਵੀ ਖਾਂਦੇ ਹਾਂ। ਅਸੀਂ ਸਾਲ ਹੋ ਗਏ ਸਾਨੂੰ ਛੱਡੇ ਨੂੰ, ਅਸੀਂ ਹੁਣ ਵੀ ਇਹ ਸਾਰਾ ਕੁਛ ਲਈਦਾ।
ਓਕੇ, ਠੀਕ ਹੈ ਜੀ।
ਹਾਂਜੀ।
ਮਤਲਬ ਸਾਲ ਹੋ ਗਿਆ ਰੈਗੂਲਰਲੀ ਛੱਡੇ, ਲੇਕਿਨ ਤੁਸੀਂ ਚੀਟ ਡੇ ਕਰਦੇ ਹੋ, ਜਦੋਂ ਕ੍ਰੇਵਿੰਗ ਹੁੰਦੀ ਹੈ ਉਦੋਂ ਖਾਂਦੇ ਆ।
ਹਾਂਜੀ। ਹਾਂਜੀ ਹਾਂਜੀ।
ਤੇ ਜਿਹੜੇ ਦੇਖ ਰਹੇ ਉਹਨਾਂ ਨੂੰ ਕੋਈ ਸੁਨੇਹਾ? ਥੋੜਾ ਅੱਗੇ ਆ ਜਾਓ, ਡਰਦੇ ਕਿਉਂ ਪਏ ਆ? ਤੁਸੀਂ weight reduce ਕੀਤਾ, ਤੁਸੀਂ ਅਚੀਵਮੈਂਟ ਦਿਖਾਈ ਹੈ। ਦੇਖੋ, ਬਹੁਤ ਸਾਰੇ ਲੋਕ ਜਹਾਨ ਤੋਂ ਅੱਗੇ ਚੱਲ ਜਾਂਦੇ ਕਿ ਯਾਰ weight reduce ਨਹੀਂ ਹੋਣਾ, ਕਿਹਾ ਜਾਂਦਾ ਇਹ ਤਾਂ ਵੱਧ ਗਿਆ, ਹੁਣ ਨਹੀਂ ਘਟਦਾ, ਪਰ ਤੁਸੀਂ ਕੁਝ ਕਰਕੇ ਦਿਖਾਇਆ।
ਹਾਂਜੀ, ਜਿੱਦਾਂ ਕਿ ਮੇਰੇ ਏਜ ਦੇ ਮੁੰਡੇ ਕੁੜੀਆਂ ਮੋਟੇ ਆ, ਫਿਰ ਉਹ ਬਾਹਰ ਆਉਣ ਤੋਂ ਸੰਗਦੇ ਆ, ਫਿਰ ਉਹ, ਹਾਂਜੀ, ਉਹਨਾਂ ਨੂੰ ਇਹ ਇੱਕ ਵਾਰ ਟਰਾਈ ਜ਼ਰੂਰ ਕਰਨਾ ਚਾਹੀਦਾ।
ਹਾਂ, ਸ਼ਰਮ ਮਹਿਸੂਸ ਕਰਦੇ ਆ। ਤੁਸੀਂ ਆਪਣੇ ਤੇ ਕਰਕੇ ਦੇਖ ਲਿਆ।
ਹਾਂਜੀ ਹਾਂਜੀ।
ਅੱਛਾ, ਕੋਈ ਸਾਈਡ ਇਫੈਕਟ ਮਹਿਸੂਸ ਹੋਇਆ ਹੋਵੇ?
ਨਹੀਂ, ਜ਼ੀਰੋ।
ਕੋਈ ਵੀਕਨੈਸ?
ਨਹੀਂ, ਕੋਈ ਵੀ ਨਹੀਂ।
ਕੋਈ ਵੀਕਨੈਸ ਨਹੀਂ?
ਨਹੀਂ।
ਤੇ ਕੌਨਫੀਡੈਂਸ ਹੁਣ ਪੂਰਾ ਹੈ?
ਹਾਂਜੀ ਹਾਂਜੀ।
ਪਹਿਲਾਂ ਜਦੋਂ ਜਾਂਦੇ ਸੀਗੇ ਘਰੋਂ ਬਾਹਰ ਜਾਂ ਕਲੱਬ ਤੋਂ ਬਾਹਰ, ਉਦੋਂ ਕਿਹੋ ਜਿਹਾ ਫੀਲ ਹੁੰਦਾ ਸੀ ਤੇ ਹੁਣ ਕੀ ਡਿਫਰੈਂਸ ਹੁੰਦਾ?
ਹੁਣ ਮੇਰੇ 'ਚ ਬਹੁਤ ਜ਼ਿਆਦਾ ਕੋਨਫੀਡੈਂਸ ਆ ਗਿਆ ਹੈ। ਜਿੱਦਾਂ ਮੈਂ ਪਹਿਲਾਂ ਆਹ ਵਾਲੀ ਫੋਟੋ 'ਚ ਮੇਰੇ 'ਚ ਮਤਲਬ ਮੈਨੂੰ ਬਾਹਰ ਜਾਣ ਤੋਂ ਵੀ ਮੈਨੂੰ ਸ਼ਰਮ ਆਉਂਦੀ ਸੀ ਵੀ ਮੈਂ ਕਿੱਦਾਂ ਦੀ ਹਾਂ, ਫਿਰ ਹੁਣ ਮੇਰੇ 'ਚ ਬਹੁਤ ਜ਼ਿਆਦਾ ਕੋਨਫੀਡੈਂਸ ਆ।
ਹੂੰ ਹੂੰ ਬਹੁਤ ਚੰਗੀ ਹੈ। ਦੇਖੋ, ਤੁਹਾਡੀ ਮਾਂ ਨੇ ਆਪਣੀ ਤਾਂ ਕੇਅਰ ਕੀਤੀ, ਨਾਲ ਦੀ ਨਾਲ ਤੁਹਾਡੀ ਵੀ ਕੀਤੀ ਹੈ।
ਹਾਂਜੀ, ਇਹਦੇ ਕਰਕੇ ਮੈਂ ਜ਼ਿਆਦਾ ਪੰਗਾ ਲਿਆ ਸੀਗਾ। ਜਦੋਂ ਫਿਰ ਪਤਾ ਲੱਗਿਆ ਕਿ ਹਾਂ ਆਪਾਂ ਕੋਈ ਪੰਗਾ ਲੋਟ ਆ ਗਿਆ।
ਪੰਗਾ ਲੋਟ ਆ ਗਿਆ। ਅੱਛਾ, ਹੁਣ ਤੁਸੀਂ ਕਿੰਨੇ ਕੁ ਲੋਕਾਂ ਨੂੰ ਹਾਲੇ ਤੱਕ ਹੈਲਪ ਕਰ ਚੁੱਕੇ ਹੋ?
ਅਸੀਂ ਕੋਈ ਗਿਣਤੀ ਨਹੀਂ ਕਿ ਹਜ਼ਾਰਾਂ ਦੇ ਹਿਸਾਬ ਨਾਲ ਸਾਡੇ ਕੋਲ ਫਿੱਟ ਹੋ ਕੇ ਗਏ ਆ। ਹਾਂਜੀ।
ਆਪਣੇ ਏਰੀਆ ਤੋਂ ਜ਼ਿਆਦਾ ਕਿ ਪਰਲੇ ਏਰੀਆ ਤੋਂ ਜ਼ਿਆਦਾ ਲੋਕ ਹੈ?
ਨਹੀਂ, ਆਪਣੇ ਏਰੀਏ ਦੇ ਵੀ ਆਉਂਦੇ ਆ। ਜੇ ਹੁਣ ਆਪਣੇ ਏਰੀਏ ਦੇ ਆਉਂਦੇ, ਆਪਾਂ ਮਿਲ ਕੇ ਵਿਜ਼ਿਟ ਕਰਕੇ ਲੈ ਕੇ ਜਾਂਦੇ ਆ। ਜੇ ਆਪਾਂ ਤਾਂ ਦੂਰ ਜਾਂਦੇ ਆ, ਹਾਂਜੀ, ਆਪਾਂ ਕਿਸੇ ਨੂੰ ਰੋਕਦੇ ਨਹੀਂ।
ਉਹ ਚੰਗੀ ਗੱਲ ਹੈ, ਹਾਂ।
ਜੇ ਦੂਰੋਂ ਆਉਣਾ, ਮਿਲ ਕੇ ਵੀ ਲੈ ਕੇ ਜਾ ਸਕਦੇ ਆ।
ਹੂੰ ਹੂੰ
ਜੇ ਦੂਰ ਪੈਂਦਾ ਉਹਨਾਂ ਨੂੰ ਤਾਂ ਫਿਰ ਆਪਾਂ ਔਨਲਾਈਨ ਵੀ ਕਰਦੇ ਹਾਂ।
ਹੂੰ ਹੂੰ ਅੱਛਾ, ਜੇ ਕਿਤੇ ਓਵਰਸੀਜ਼ ਵੀ ਮੰਗਾਉਂਦਾ, ਪ੍ਰਦੇਸ਼ 'ਚ ਵੀ ਮੰਗਾਉਂਦੇ ਆ?
ਔਨਲਾਈਨ ਡਿਲੀਵਰੀ ਫਰੀ ਆ ਅਤੇ ਇੰਡੀਆ 'ਚ ਡਿਲੀਵਰੀ ਫਰੀ ਆ। ਅਤੇ ਹਾਂਜੀ, 17 ਕੰਟਰੀਆਂ ਸਾਡਾ ਜਾਂਦਾ ਨਿਊਟ੍ਰੀਸ਼ਨ ਅਤੇ ਉਹਨਾਂ ਦੇ ਫਿਰ ਕੋਰੀਅਰ ਚਾਰਜਰ ਐਕਸਟਰਾ ਲੱਗਦੇ ਬਾਹਰ।
ਹੂੰ ਹੂੰ ਓਕੇ। ਸੁਖਵਿੰਦਰ ਜੀ ਦੇ ਨਾਲ ਦੀ ਨਾਲ ਮੈਨੂੰ ਦੱਸੋ, ਮੈਂ ਇੱਥੇ ਤਸਵੀਰ ਦੇਖ ਪਾ ਰਿਹਾ ਕਿ ਇੱਕ ਨੌਜਵਾਨ ਪਹਿਲਾਂ ਤੁਸੀਂ ਲਿਖਿਆ ਬਿਫੋਰ ਸੁਕੜਾ ਜਿਹਾ ਆ ਬਾਅਦ ਚ ਬਹੁਤ ਫਿੱਟ ਹੋ ਗਿਆ, wait gain ਕਰਨ ਦਾ ਵੀ ਕੋਈ ਨਿਊਟ੍ਰੀਸ਼ਨ ਹੁੰਦਾ?
ਹਾਂਜੀ, ਸਾਡੇ ਕੋਲ weight loss ਦਾ ਵੀ ਹੈਗਾ, wait gain ਦਾ ਵੀ, ਜਿਹਨੇ weight ਵਧਾਉਣਾ ਹੋਵੇ, ਤੇ ਸਾਡੇ ਕੋਲ ਬੱਚਿਆਂ ਲਈ ਵੀ ਆ, ਤੇ ਜਿਨ੍ਹਾਂ ਦੇ ਬੱਚਿਆਂ ਦੀ ਹਾਈਟ ਨਹੀਂ ਵੱਧਦੀ, ਤੇ ਸਾਡੇ ਕੋਲ ਸਕਿਨ ਲਈ ਵੀ ਹੈਗਾ, ਤੇ ਸਕਿਨ ਦੀ ਕੋਈ ਵੀ ਪ੍ਰੋਬਲਮ ਆ, ਸਾਡੇ ਕੋਲ ਸਕਿਨ ਲਈ ਵੀ ਹੈਗਾ।
ਅੱਛਾ, ਮਾਵਾਂ ਇਕੱਲਾ ਇਸ ਕਰਕੇ ਵਰਿਡ ਨਹੀਂ ਰਹਿੰਦੀਆਂ ਕਿ ਕੁੜੀ ਜਾਂ ਮੁੰਡਾ ਮੋਟਾ ਹੋ ਗਿਆ। ਕਈ ਮਾਵਾਂ ਇਸ ਕਰਕੇ ਵੀ ਵਰਿਡ ਰਹਿੰਦੀਆਂ, ਬੱਚੇ ਦੀ ਸਿਹਤ ਨਹੀਂ ਬਣਦੀ, ਕਮਜ਼ੋਰ ਬਹੁਤ ਆ, ਤਾਂ wait gain ਵੀ ਹੋ ਸਕਦਾ।
Wait gain ਵੀ ਹੋ ਸਕਦਾ, ਜੇ ਬੱਚਿਆਂ ਨੂੰ ਕੋਈ ਖਾਧਾ ਪੀਤਾ ਨਹੀਂ ਲੱਗਦਾ ਹੈਗਾ, ਤੇ ਜਿਹਨਾਂ ਦੇ ਉਹਨਾਂ ਦੀ ਹਾਈਟ ਨਹੀਂ ਵੱਧਦੀ, ਉਹਨਾਂ ਦਾ ਜਿੱਦਾਂ ਕੋਈ ਉਹਨਾਂ ਨੂੰ ਵੀਕਨੈਸ ਆ, ਤਾਂ ਆਪਾਂ ਕੋਲ ਕਿਡਸ ਵੀ ਹੈਗਾ ਬੱਚਿਆਂ ਵਾਸਤੇ।
ਕਿਡਸ ਦੇ ਲਈ ਵੀ ਨਿਊਟ੍ਰੀਸ਼ਨ ਹੈਗਾ ਆ।
ਹਾਂਜੀ।
ਅੱਛਾ, ਤੇ ਮੈਮ ਤੁਸੀਂ ਸਕਿਨ ਪ੍ਰੋਬਲਮ ਦੀ ਗੱਲ ਕੀਤੀ ਆ, ਉਹਨੂੰ ਕਿਵੇਂ ਕਿਉਰ ਕਰਦੇ ਹੋ?
ਹਾਂਜੀ, ਉਹ ਆਪਣੇ ਆਪਣੀ ਸਕਿਨ ਤੇ ਦੂਆ ਆ ਵੀ ਜੇ ਕਈਆਂ ਦੀ ਸਕਿਨ ਤੇ ਜਿੱਦਾਂ ਛਾਈਆਂ ਵਗੈਰਾ ਹੁੰਦੀਆਂ, ਕਈਆਂ ਦੀ ਸਕਿਨ ਡਲ ਹੋ ਜਾਂਦੀ ਆ।
Rashes ਹੋ ਜਾਂਦੀਆਂ।
3 ਮਹੀਨੇ ਦਾ ਸਾਡਾ ਇਹ ਕੋਰਸ ਹੁੰਦਾ ਆ।
ਠੀਕ ਹੈ ਜੀ, ਮਤਲਬ ਉਹਦੇ ਵੀ ਤੁਹਾਡੇ ਕੋਲ ਨਿਊਟ੍ਰੀਸ਼ਨਸ ਦੇ ਪ੍ਰੋਡਕਟ।
ਉਹਨਾਂ ਲਈ ਵੀ ਨਿਊਟ੍ਰੀਸ਼ਨ ਹੈਗਾ, ਹਾਂਜੀ।
ਠੀਕ ਹੈ ਜੀ, ਹੁਣ ਤੁਹਾਡੀ ਤਸਵੀਰ ਦਿਖਾ ਦਈਏ ਇੱਕ ਵਾਰੀ।
ਹਾਂਜੀ।
ਇੱਥੇ ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰ ਦਿਖਾ ਦਵਾਂ, ਇਹ ਸੁਖਵਿੰਦਰ ਮੈਡਮ ਉਹਨਾਂ ਦੀ ਤਸਵੀਰ ਹੈ, ਜੋ ਪਹਿਲਾਂ ਐਦਾਂ ਸੀਗੇ ਔਰ ਹੁਣ ਇਸ ਤਰੀਕੇ ਨਾਲ ਤੁਹਾਡੇ ਬਿਲਕੁਲ ਸਾਹਮਣੇ ਵੀ ਤੁਹਾਨੂੰ ਨਜ਼ਰ ਆ ਰਹੇ ਆ। ਔਰ ਜਿਹੜੀਆਂ ਭੈਣਾਂ ਜਿਨ੍ਹਾਂ ਦੀ ਡਿਜ਼ਾਇਰ ਆ ਕਿ ਇੱਥੋਂ ਇੱਥੇ ਤੱਕ ਆਉਣਾ, ਉਹ ਸੁਖਵਿੰਦਰ ਮੈਮ ਉਹਨਾਂ ਦੀ ਹੈਲਪ ਲੈ ਸਕਦੇ ਆ। ਮੈਮ, ਤੁਸੀਂ ਪ੍ਰੋਸੀਜਰ ਦੱਸ ਦਿਓ, ਜਿਹੜੀਆਂ ਸਾਡੀਆਂ ਭੈਣਾਂ ਜਾਂ ਸਾਡੇ ਨੌਜਵਾਨ ਵੀਰ ਹੈ, ਚਾਹੇ ਬਜ਼ੁਰਗ ਵੀ ਨੇ, ਜਿਨ੍ਹਾਂ ਦਾ weight ਵਧਿਆ ਹੋਇਆ, ਉਹ ਤੁਹਾਡੇ ਨਾਲ ਟਾਈ ਅਪ ਕਰਕੇ ਤੁਹਾਡੀ ਗਾਈਡੈਂਸ ਨਾਲ ਇਸ ਤਰੀਕੇ ਸਲਿਮ ਹੋਣਾ ਚਾਹੁੰਦੇ, ਉਹਨਾਂ ਦੀ ਆਪਾਂ ਕਿਵੇਂ ਮਦਦ ਕਰ ਸਕਦੇ ਹਾਂ? ਪ੍ਰੋਸੀਜਰ ਕੀ ਹੈ?
ਜਿਹੜੇ ਦੇਖ ਰਹੇ ਆ, ਮੈਂ ਤਾਂ ਇਹ ਚਾਹੂੰਗੀ ਕਿ ਆਪ ਵੀ ਫਿੱਟ ਹੋਣ ਤੇ ਆਪਣੇ ਜਿਹੜੇ ਕੋਈ ਰਿਸ਼ਤੇਦਾਰ ਆ, ਭੈਣ ਹਾਂਜੀ, ਫਿੱਟ ਕਰਨ, ਤੇ ਸਕਰੀਨ ਤੇ ਨੰਬਰ ਚੱਲਦੇ ਆ, ਤੇ ਉਹਨਾਂ ਤੇ ਆਪਣਾ ਹਾਈਟ weight ਲਿਖ ਕੇ ਭੇਜ ਦੇਣ।
ਪਰਿਵਾਰ ਨੂੰ ਵੀ ਫਿੱਟ ਕਰੋ।
ਜੇ ਇੱਥੇ ਨਵਾਂਸ਼ਹਿਰ ਜੇ ਵਿਜ਼ਿਟ ਕਰਕੇ ਆਉਣਾ ਤਾਂ ਵਿਜ਼ਿਟ ਕਰਕੇ ਵੀ ਆ ਸਕਦੇ ਆ, ਨਹੀਂ ਤਾਂ ਆਪਣਾ ਮੇਰੇ WhatsApp ਤੇ ਨੰਬਰ ਜਿਹੜੇ ਚੱਲਦੇ ਉਹਨਾਂ ਤੇ ਹਾਈਟ weight ਲਿਖ ਕੇ ਭੇਜ ਦੇਣ। ਆਪਾਂ ਜੇ ਕਈ ਵਾਰ ਕਾਲ ਜ਼ਿਆਦਾ ਹੋਣ ਕਰਕੇ ਕਾਲ ਨਹੀਂ ਲੱਗਦੀ, ਆਪਾਂ ਉਹਨਾਂ ਨੂੰ WhatsApp ਤੇ ਹੈਲੋ ਹੈਲੋ ਜਾਂ ਹਾਂਜੀ, ਆਪਾਂ ਫਿਰ ਬੈਕ ਕਾਲ ਕਰਾਂਗੇ ਉਹਨਾਂ ਨੂੰ।
ਰਿਵਰਟ ਕਰ ਦਿੰਦੇ ਤੁਸੀਂ। ਅੱਛਾ, ਆਪਣਾ weight, ਆਪਣੀ ਹਾਈਟ, ਸਰੀਰ 'ਚ ਜੇ ਕੋਈ ਦਿੱਕਤ ਹੈ ਉਹ ਵੀ ਦੱਸ ਦੇਣ, ਤਾਂ ਤੁਸੀਂ ਮਤਲਬ ਉਹਨਾਂ ਨਾਲ ਡੇਲੀ ਟੱਚ ਰਹੋਗੇ ਕਿ ਮਹੀਨੇ 'ਚ ਇੱਕ ਵਾਰ ਗੱਲ ਹੋਊਗੀ?
ਨਹੀਂ, ਉਹ ਆਪਾਂ ਸਵੇਰ ਤੋਂ 6 ਵਜੇ ਤੋਂ, 5 ਤੋਂ 6 ਵਜੇ ਦੇ ਵਿੱਚ ਵਿੱਚ ਜਿੱਦਾਂ ਉਹਨਾਂ ਨੇ ਆਪਣਾ ਆਪਣਾ weight ਭੇਜਣਾ ਹੁੰਦਾ, ਆਪਾਂ ਡੇਲੀ ਦੀ ਡੇਲੀ ਉਹਨਾਂ ਨੂੰ ਡਾਈਟ ਦੇਵਾਂਗੇ। ਡਾਈਟ ਵਿੱਚ ਜਿੱਦਾਂ 8 ਵਜੇ ਤੱਕ ਡਾਈਟ ਸਾਡੀ ਖਤਮ ਹੁੰਦੀ ਆ, 8 ਵਜੇ ਤੱਕ ਜਦੋਂ ਮਰਜ਼ੀ ਸਾਨੂੰ ਕਾਲ ਕਰਕੇ ਸਾਨੂੰ ਜੋ ਮਰਜ਼ੀ ਪੁੱਛ ਸਕਦੇ।
ਅੱਛਾ, ਮਤਲਬ ਵਿੱਚ ਕੋਈ ਦਿੱਕਤ ਆਉਂਦੀ, ਪਰੇਸ਼ਾਨੀਆਂ ਦੀ ਕੋਈ ਚੀਜ਼ ਸਮਝ ਨਹੀਂ ਆਉਂਦੀ, ਮੰਨ ਲਓ ਕੋਈ ਫੂਡ ਸੂਟ ਨਹੀਂ ਕਰਦਾ, ਤੁਹਾਨੂੰ ਦੱਸ ਸਕਦੇ ਆ।
ਹਾਂਜੀ। ਹਾਂਜੀ।
ਤੁਸੀਂ ਉਸੇ ਵੇਲੇ ਉਹਨਾਂ ਨੂੰ ਵਾਪਸ ਫੀਡਬੈਕ ਦੋਗੇ?
ਹਾਂਜੀ, ਬਿਲਕੁਲ।
ਮਤਲਬ ਡੇਲੀ ਅਪਡੇਸ਼ਨ ਚੱਲਦੀ ਰਹੂਗੀ?
Daily।
Personal attention?
ਹਾਂਜੀ, ਬਿਲਕੁਲ।
ਮਤਲਬ ਕਿਤੇ ਵੀ ਸਟੈਪ ਤੇ ਦਿੱਕਤ ਆਈ ਤਾਂ ਤੁਸੀਂ ਮਦਦ ਲਈ ਉੱਥੇ ਖੜੇ ਹੋ?
ਹਾਂਜੀ, ਫੋਨ ਸਾਡਾ ਅਵੇਲੇਬਲ ਹੈ, ਜਦੋਂ ਮਰਜ਼ੀ ਕਾਲ ਕਰਕੇ ਸਾਨੂੰ ਕਾਲ ਕਰਕੇ ਕੁਝ ਵੀ ਪੁੱਛ ਸਕਦੇ ਆ।
ਤੇ ਆਈਡੀਅਲ ਕੋਈ ਰਿਜ਼ਲਟ ਕਿ ਮਹੀਨੇ 'ਚ ਮੈਕਸਿਮਮ ਤੋਂ ਮੈਕਸਿਮਮ ਕਿੰਨਾ weight ਘਟ ਸਕਦਾ?
ਇਹ ਆਪਣੀ ਬਾਡੀ ਦੇ ਅਕੋਰਡਿੰਗ ਹੁੰਦਾ, ਆਪਣਾ ਹਾਈਟ weight ਦੇ ਅਕੋਰਡਿੰਗ। ਸਾਨੂੰ ਹਾਈਟ weight ਲਿਖ ਕੇ ਭੇਜ ਦੇਣਾ, ਆਪਾਂ ਫਿਰ ਦੱਸਾਂਗੇ ਅਗਲੇ ਨੂੰ ਵੀ ਕਿੰਨਾ weight ਘੱਟ।
ਸਹੀ ਕਿੰਨਾ ਹੁੰਦਾ ਕਿ ਮਤਲਬ ਇਹ ਤੋਂ ਜ਼ਿਆਦਾ ਵੀ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਵੀਕਨੈਸ ਆ ਸਕਦੀ?
ਕਈਆਂ ਦਾ ਹੁਣ 5 ਤੋਂ 7 ਕਿਲੋ ਦੇ ਆਮ ਨਾਰਮਲ ਹੀ ਹੁੰਦਾ ਹਨਾ, ਤੇ ਕਈਆਂ ਦਾ ਹੁਣ ਆਪਣਾ ਆਪਣਾ ਸਾਡਾ ਮੇਰਾ ਰਿਜ਼ਲਟ ਇੱਕ ਮਹੀਨੇ ਦਾ 8 ਕਿਲੋ ਰਿਹਾ, ਕਈਆਂ ਦਾ 10-10 ਕਿਲੋ ਵੀ ਆ, ਕਈਆਂ ਦਾ 12-12 ਕਿਲੋ ਵੀ ਆ।
ਪਰ ਉੱਦਾਂ ਜੇ 5-6 ਵੀ ਹੋ ਜਾਵੇ ਤਾਂ ਵੀ ਮੇਰੇ ਹਿਸਾਬ ਨਾਲ ਬਹੁਤ ਅੱਛਾ ਆ, ਜੇ 4-5 ਕਿਲੋ ਵੀ ਹੋ ਜਾਵੇ।
ਹਾਂਜੀ, ਫਿਰ ਵੀ ਬਹੁਤ ਬੈਨੀਫਿਟ ਆ।
ਤੇ ਨਾਲ ਤੁਸੀਂ ਵਾਕ ਦੱਸਦੇ ਹੋ?
ਹਾਂਜੀ, ਡੇਲੀ ਵਾਕ ਕਰਦੇ ਹਾਂ।
ਅੱਛਾ, ਇੱਕ ਮੈਂ ਇੱਥੇ ਸਾਹਮਣੇ ਪੜ੍ਹ ਪਾ ਰਿਹਾ, ਤੁਹਾਡੇ ਕਲੱਬ 'ਚ ਲਿਖਿਆ ਹੋਇਆ ਕਿ ਅਗਰ ਤੁਹਾਨੂੰ ਸੂਟ ਨਹੀਂ ਕਰਦਾ ਡੱਬਾ ਤਾਂ 3 ਦਿਨ ਚ ਪੈਸੇ ਵਾਪਸ, ਰਿਜ਼ਲਟ ਜੇ ਨਹੀਂ ਤੁਹਾਨੂੰ ਮਿਲਦਾ, ਉਹਦੇ ਬਾਰੇ ਕੀ ਕਹੋਗੇ?
ਹਾਂਜੀ। ਆਪਾਂ ਦੀ ਇਹ ਜਿੱਦਾਂ 3 ਦਿਨਾਂ ਦੀ ਮਨੀ ਬੈਕ ਗਾਰੰਟੀ ਆ। 3 ਦਿਨ 'ਚ ਤੁਹਾਡਾ weight ਘਟਣਾ ਸ਼ੁਰੂ ਨਹੀਂ ਹੁੰਦਾ, ਤੁਹਾਨੂੰ ਕੋਈ ਰਿਜ਼ਲਟ ਨਹੀਂ ਜਿੱਦਾਂ ਹੁੰਦਾ ਹੈਗਾ ਮਿਲਦਾ, ਤੁਹਾਨੂੰ ਹਲਕਾ ਫੀਲ ਨਹੀਂ ਹੁੰਦਾ, ਤੁਸੀਂ ਆਪਣੇ ਪੈਸੇ ਵਾਪਸ ਲੈ ਸਕਦੇ ਆ।
ਪਰ ਇੱਥੇ ਕਨਫਿਊਜ਼ਨ ਹੈ ਮੈਮ, 3 ਦਿਨ ਚ ਕਿਵੇਂ ਰਿਜ਼ਲਟ ਪਤਾ ਲੱਗੂਗਾ?
ਨਹੀਂ ਨਹੀਂ, 3 ਦਿਨ 'ਚ ਸੈਕਿੰਡ ਸੈਕਿੰਡ ਦਿਨ ਹੀ ਪਤਾ ਲੱਗ ਜਾਂਦਾ ਵੀ ਜਿੱਦਾਂ ਆਪਣਾ weight ਘਟਣਾ ਸ਼ੁਰੂ ਹੋ ਜਾਂਦਾ ਆ।
ਮਤਲਬ ਤੁਸੀਂ ਕਹਿੰਦੇ ਹਲਕਾ ਹਲਕਾ ਬੰਦੇ ਨੂੰ ਰਿਲੈਕਸ ਫੀਲ ਹੁੰਦਾ, ਬੋਝ ਜਿਹਾ ਲੈ ਜਾਂਦਾ।
ਹਲਕਾਪਨ ਹੋ ਜਾਂਦਾ, ਹਾਂਜੀ, 3 ਦਿਨਾਂ ਦੇ ਵਿੱਚ ਵਿੱਚ। ਹਾਂ, ਬੋਝ ਲੈ ਜਾਂਦਾ, ਪਤਾ ਲੱਗਦਾ ਵੀ ਸਾਡੀ ਬਾਡੀ ਦੇ ਅੰਦਰ ਚੇਂਜ ਦਾ।
ਹੁਣ ਤੁਸੀਂ ਆਪਣੇ ਆਪ ਨੂੰ ਦੋਨੇ ਮਾਵਾਂ ਧੀਆਂ ਹਲਕਾ ਹਲਕਾ ਮਹਿਸੂਸ ਕਰਦੇ ਆ?
ਨਹੀਂ, ਬਹੁਤ, ਆਪਾਂ ਤਾਂ ਉੱਡੂ ਉੱਡੂ ਕਰੀਦਾ।
ਉੱਡੇ ਉੱਡੇ ਫਿਰਦੇ ਆ। ਠੀਕ ਹੈ ਜੀ। ਅੱਛਾ, ਅਖੀਰ ਚ ਅਪੀਲ ਕਰ ਦਿਓ ਜਿਹੜੇ ਦੇਖ ਰਹੇ ਆ।
ਮੈਂ ਤਾਂ ਇਹੀ ਕਹੂੰਗੀ ਕਿ ਜਿਹੜੇ ਭੈਣ ਭਾਈ ਆਪਣੇ ਜਿੱਦਾਂ ਫਿੱਟ ਨਹੀਂ ਹੈਗੇ ਤੇ ਉਹਨਾਂ ਆਪਣਾ ਨਿਊਟ੍ਰੀਸ਼ਨ ਲੈ ਕੇ ਤੇ ਫਿੱਟ ਕਰਨ ਆਪਣੇ ਆਪਣੇ ਆਪ ਨੂੰ ਤੇ ਆਪਣੀ ਫੈਮਿਲੀ ਨੂੰ ਤੇ ਆਪਣੀ ਬਿਮਾਰੀਆਂ ਤੋਂ ਵੀ ਰਾਹਤ ਪਾਉਣ। ਮੇਨ ਬਿਮਾਰੀਆਂ ਦਾ ਕਾਰਨ ਆਪਣਾ ਮੋਟਾਪਾ ਆ।
ਮੋਟਾਪਾ ਹੀ ਆ।
ਹਾਂਜੀ।
ਅੱਛਾ, ਮੈਂ ਉਹਨਾਂ ਨੇ ਗੱਲ ਬਹੁਤ ਸੋਹਣੀ ਕੀਤੀ, ਜਿਹੜੇ ਫਿੱਟ ਨਹੀਂ ਆ। ਅੱਛਾ, ਜਿਹੜਾ ਫਿੱਟ ਨਹੀਂ ਨਾ ਹੁੰਦਾ, ਲੋਕ ਉਹਨੂੰ ਦੇਖ ਕੇ ਪਤਾ ਕਿੰਨਾ ਜਿਹੜਾ ਐ ਮੋਟਾ ਹੁੰਦਾ ਕਿ ਦੇਖ ਕਿੱਦਾਂ ਫਿੱਟਿਆ ਪਿਆ। ਜੇ ਐਦਾਂ ਨਹੀਂ ਕਹਾਉਣਾ ਕਿ ਦੇਖ ਕਿੱਦਾਂ ਫਿੱਟਿਆ ਪਿਆ, ਫਿਰ ਫਿੱਟ ਹੋਣਾ ਪੈਣਾ, ਕਿਉਂਕਿ ਫਿੱਟ ਹੋਣ ਲਈ ਇਕੱਲਾ ਸੋਚਣਾ ਨਹੀਂ ਪੈਂਦਾ, ਕੁਝ ਕਰਨਾ ਵੀ ਪੈਂਦਾ, ਮਿਹਨਤ ਕਰਨੀ ਪੈਂਦੀ ਹੈ।
ਕਰਨਾ ਵੀ, ਮਿਹਨਤ ਤਾਂ ਕਰਨੀ ਪੈਣੀ।
ਇਹਨਾਂ ਨੇ ਮਿਹਨਤ ਕੀਤੀ, ਰਿਜ਼ਲਟ ਤੁਹਾਡੇ ਸਾਹਮਣੇ ਆ, ਤਸਵੀਰਾਂ ਦਿਖਾ ਦਿੱਤੀਆਂ, ਰਿਐਲਿਟੀ ਆ, ਕੋਈ ਝੂਠ ਨਹੀਂ ਆ।
ਹਾਂਜੀ, ਜ਼ਰੂਰ। ਹਾਂਜੀ।
ਸਕਰੀਨ ਤੇ ਮੈਡਮ ਉਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਲੈਣਾ, ਇਹਨਾਂ ਨੂੰ ਕਾਲ ਕਰ ਲੈਣੀ ਆ। Nawanshahr ਕਲਾਮ ਰੋਡ ਤੇ ਇਹਨਾਂ ਦਾ ਐਡਰੈਸ ਇੱਕ ਵਾਰੀ ਫਿਰ ਕਨਫਰਮ ਕਰ ਦਿਓ, ਐਡਰੈਸ ਕਿੱਥੇ ਆ?
ਹਾਂਜੀ, Nawanshahr ਕਲਾਮ ਰੋਡ ਤੇ ਹੈਲਥ ਰੈਵੋਲੂਸ਼ਨ ਨਿਊਟ੍ਰੀਸ਼ਨ ਕਲੱਬ ਦਾ ਨਾਮ ਆ।
ਠੀਕ ਹੈ ਜੀ।
ਤੇ ਕਲਾਮ ਰੋਡ 8 ਨੰਬਰ ਗਲੀ ਦੇ ਮੂਹਰੇ ਆ।
ਤੁਸੀਂ ਕਾਲ ਕਰਕੇ ਆ ਸਕਦੇ ਹੋ ਔਰ ਸੈਂਕੜੇ ਲੋਕਾਂ ਨੂੰ ਇਹ ਆਪਣੇ ਵੱਲੋਂ ਸਰਵਿਸ ਦੇ ਚੁੱਕੇ ਨੇ, ਲੋਕ ਬਹੁਤ ਸੰਤੁਸ਼ਟ ਨੇ। ਬਹੁਤ ਸਾਰੀਆਂ ਤਸਵੀਰਾਂ ਇੱਥੇ ਲੱਗੀਆਂ ਹੋਈਆਂ ਔਰ ਇਹ ਨਾਲ ਦੀ ਨਾਲ ਆਪਣੇ ਸੀਨੀਅਰਸ ਨਾਲ ਵੀ ਟਾਈ ਅਪ ਕਰਦੇ ਰਹਿੰਦੇ ਨੇ, ਕਿਤੇ ਕਹਿੰਦੇ ਕੋਈ ਕਮੀ ਪੇਸ਼ੀ ਆਣ ਨਹੀਂ ਦੇਵਾਂਗੇ। ਮੈਮ, ਕੈਮੀਕਲ ਤਾਂ ਨਹੀਂ ਕੋਈ ਹੁੰਦਾ?
ਨਹੀਂ, ਬਿਲਕੁਲ ਵੀ ਨਹੀਂ, ਸਾਈਡ ਇਫੈਕਟ ਨਹੀਂ ਹੈਗਾ ਕੋਈ ਵੀ, ਕੋਈ ਇਹਦਾ ਸਾਈਡ ਇਫੈਕਟ ਨਹੀਂ।
ਕੋਈ ਸਾਈਡ ਇਫੈਕਟ ਨਹੀਂ। ਚਲੋ, ਜੇ ਖੋਲ ਕੇ ਡੱਬਾ ਬੰਦੇ ਨੂੰ ਲੱਗਿਆ ਕੋਈ ਗਲਤੀ ਹੈ, ਤੁਸੀਂ ਕਹਿੰਦੇ ਕਿ 3 ਦਿਨਾਂ ਦੇ ਅੰਦਰ ਅੰਦਰ
3 ਦਿਨ ਦੀ ਜੇ ਉਹਨਾਂ ਨੂੰ ਨਹੀਂ ਕੋਈ ਰਿਜ਼ਲਟ ਮਿਲਦਾ, 3 ਦਿਨ ਦੇ ਵਿੱਚ ਵਿੱਚ ਸਾਨੂੰ ਖੁੱਲ੍ਹਾ ਪ੍ਰੋਡਕਟ ਸਾਨੂੰ ਵਾਪਸ ਕਰ ਦੇਣ।
ਖੁੱਲਾ ਪ੍ਰੋਡਕਟ ਵੀ?
ਹਾਂਜੀ, ਤੇ
ਅੱਛਾ, ਆਨਲਾਈਨ ਜੇ ਗੜਬੜ ਹੁੰਦੀ ਖੁੱਲਾ ਨਹੀਂ ਮੁੜਦਾ, ਇੱਥੇ ਖੁੱਲਾ ਹੀ ਮੁੜ ਜਾਊਗਾ।
ਹਾਂਜੀ, ਖੁੱਲ੍ਹਾ ਹੀ ਮੁੜ ਜੂਗਾ ਤੇ ਪੈਸੇ ਆਪਣੇ ਰਿਫੰਡ ਕਰ ਦੇਣ।
ਚਲੋ, ਹੁਣ ਆਪਾਂ ਗੋਲ-ਗੱਪੇ ਤੇ ਪਰੌਂਠੇ ਖਾਣੇ ਆ।
ਹਾਂਜੀ ਹਾਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਬਣੇ ਰਹਿਣਾ pb32 Nawanshahr. ਹੁਣ ਛੋਟੀ dinesh suri, camera person ਜਾਦੂ ਬਸ ਤੁਹਾਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਕਰਤਾਰਪੁਰ ਤੋਂ ਬਿਲੋਂਗ ਕਰਦੀ ਹਾਂ ਔਰ ਮੈਂ 2 ਮਹੀਨੇ ਪਹਿਲਾਂ ਸੁਖਵਿੰਦਰ ਮੈਮ Nawanshahr ਤੋਂ ਇਹ ਪ੍ਰੋਡਕਟ ਲੈਣੇ ਸਟਾਰਟ ਕੀਤੇ ਸੀਗੇ ਔਰ ਮੇਰਾ 2 ਮਹੀਨਿਆਂ ਦੇ ਵਿੱਚ weight ਤਾਂ ਜਿਹੜਾ ਲੂਜ਼ ਹੋਇਆ ਹੀ ਹੋਇਆ, ਮੇਰੇ ਇੰਚਿਸ ਬਹੁਤ ਜ਼ਿਆਦਾ ਗਏ ਆ। Weight ਮੇਰਾ ਸਲੋ ਗਿਆ, ਇੰਚਿਸ ਮੇਰੇ 6 ਇੰਚ ਚਲੇ ਗਏ ਆ। ਇਹ ਸੂਟ ਮੇਰਾ ਪਹਿਲੇ ਦਾ ਸੀਗਾ ਜਿਹੜਾ ਕਿ ਮੈਨੂੰ ਕਦੇ ਆ ਵੀ ਨਹੀਂ ਸੀ ਰਿਹਾ, 4 ਸਾਲ ਪਹਿਲਾਂ ਦਾ ਸੂਟ ਹੈ ਔਰ ਇਹ ਸੂਟ ਮੈਨੂੰ ਹੁਣ 5 ਇੰਚ 6 ਇੰਚ ਖੁੱਲ੍ਹਾ ਹੈ। ਔਰ ਡਾਇਬੀਟੀਜ਼ ਦੀ ਮੈਨੂੰ ਪ੍ਰੋਬਲਮ ਸੀਗੀ, ਉਹ ਵੀ ਮੇਰੀ ਕਲੀਅਰ ਹੋ ਗਈ ਹੈ। ਬਾਡੀ ਪੇਨ ਕਾਫੀ ਸੀਗਾ, ਲੇਜ਼ੀਪੁਣਾ ਜਿੱਦਾਂ ਕਹਿ ਲਓ ਕਿ ਬਹੁਤ ਜ਼ਿਆਦਾ ਸੀਗਾ। ਹੁਣ ਮੈਂ ਕਾਫੀ ਆਪਣੇ ਆਪ ਨੂੰ ਐਕਟਿਵ ਫੀਲ ਕਰਦੀ ਹਾਂ। So thank you so much Sukhwinder ma'am. ਤੁਸੀਂ ਵੀ ਇੱਦਾਂ ਡਾਕਟਰਾਂ ਦੇ ਚੱਕਰਾਂ ਤੋਂ ਬਚ ਕੇ ਅਤੇ ਤੁਸੀਂ ਆਪਣੇ ਪ੍ਰੋਡਕਟ ਲੈ ਕੇ ਆਪਣੀ ਬਾਡੀ ਨੂੰ ਵਧੀਆ ਬਣਾ ਸਕਦੇ ਹੋ। ਇੱਕ ਹੈਲਥੀ ਪ੍ਰੋਡਕਟ ਹੈ, ਘਰ ਦਾ ਹੀ ਖਾ ਪੀ ਕੇ ਤੁਸੀਂ ਸਭ ਕੁਛ ਇਹ ਕਰ ਸਕਦੇ ਆ ਸਹੀ।
ਸਤਿ ਸ਼੍ਰੀ ਅਕਾਲ ਸੁਖਵਿੰਦਰ ਮੈਮ, ਮੈਨੂੰ ਤੁਹਾਡਾ ਨਿਊਟ੍ਰੀਸ਼ਨ ਯੂਜ਼ ਕਰਦੇ ਨੂੰ ਇੱਕ ਮੰਥ ਹੋ ਗਿਆ ਹੈ ਆਲਮੋਸਟ ਤੇ ਮੇਰੇ ਕਾਫੀ ਇੰਚਸ ਲਾਸ ਹੋ ਚੁੱਕੇ ਨੇ ਤੇ ਕਾਫੀ ਜ਼ਿਆਦਾ weight ਵੀ ਮੇਰਾ 8 ਤੋਂ 9 ਕਿਲੋ ਮੈਂ ਮੰਥ ਦੇ ਵਿੱਚ ਹੀ ਰਿਡਿਊਸ ਕਰ ਲਿਆ। ਤੇ ਸਭ ਤੋਂ ਵੱਡਾ ਫਰਕ ਜੋ ਮੈਂ ਆਪਣੇ 'ਚ ਨੋਟ ਕੀਤਾ ਹੈ ਕਿ ਮੇਰਾ ਬਹੁਤ ਹੀ ਜ਼ਿਆਦਾ ਮਤਲਬ ਲੋਅਰ ਲੈਗਸ 'ਚ ਪੇਨ ਰਹਿੰਦੀ ਸੀ ਤੇ ਮਤਲਬ ਮੈਨੂੰ ਤਾਂ ਹਫਤੇ 'ਚ ਇੱਕ ਦੋ ਪੇਨ ਕਿਲਰਸ ਚਾਹੀਦੀਆਂ ਹੀ ਚਾਹੀਦੀਆਂ ਸੀਗੀਆਂ ਕਿ ਮੈਨੂੰ ਵਾਕ ਕਰਨਾ ਬਹੁਤ ਹੀ ਮੁਸ਼ਕਿਲ ਲੱਗਦਾ ਸੀ ਮੈਂ ਵੇਟ ਕਰਕੇ। ਬਟ ਮੈਂ ਮੰਥ ਦੇ ਵਿੱਚ ਇਹ ਚੀਜ਼ ਨੋਟ ਕਰ ਰਹੀ ਹਾਂ ਕਿ ਮੈਂ ਚਾਹੇ ਜਿੰਨਾ ਮਰਜ਼ੀ ਵਾਕ ਕਰਾਂ, ਮੈਨੂੰ ਪੇਨ ਫੀਲ ਨਹੀਂ ਹੁੰਦੀ। ਤੇ ਇਹ ਮੈਂ ਸਭ ਤੋਂ ਵੱਡਾ ਆਪਣੇ 'ਚ ਚੇਂਜ ਦੇਖਿਆ। ਤੇ ਬਾਕੀ ਇੰਚ ਲਾਸ ਦਾ ਤੁਸੀਂ ਦੇਖ ਹੀ ਰਹੇ ਹੋ ਕਿ ਮੇਰਾ ਇਹ ਟੌਪ ਹੈ 1-2 ਸਾਲ ਪੁਰਾਣਾ ਤੇ <laughs> ਮੈਨੂੰ ਪਾਉਣ ਲਈ ਬਹੁਤ ਦੇਰ ਦੀ ਵੇਟ ਕਰ ਰਹੀ ਸੀ, ਕਿਉਂਕਿ ਇਹ ਮੈਨੂੰ ਬਟਨਸ ਬੰਦ ਕਰਨੇ ਬਹੁਤ ਇਹਦੇ ਟਫ ਸੀ ਮੇਰੇ ਲਈ, ਕਿਉਂਕਿ ਮੇਰਾ weight ਬਹੁਤ ਜ਼ਿਆਦਾ ਸੀ। ਬਟ ਹੁਣ ਮੈਂ ਜਦੋਂ ਦਾ ਮੇਰੇ ਇੰਚ ਲਾਸ ਔਰ weight loss ਹੋਇਆ ਤੇ ਮੈਂ ਕਾਫੀ ਹੈਪੀ ਹਾਂ ਤੇ thank you.